ਤੇ ਹੁਣ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਰੁਖ ਕਰਾਂਗੇ ਬਠਿੰਡਾ ਦਾ, ਜਿੱਥੇ ਇੱਕ ਵਾਰੀ ਰਾਜਾ ਵੜਿੰਗ ਚੋਣ ਪ੍ਰਚਾਰ ਵਿੱਚ ਉਤਰ ਗਏ ਨੇ। ਰਾਜਾ ਵੜਿੰਗ ਥਾਂ-ਥਾਂ ਸ਼੍ਰੋਮਣੀ ਅਕਾਲੀ ਦਲ ਖਿਲਾਫ ਬਿਆਨ ਦੇ ਰਹੇ ਨੇ। ਰਾਜਾ ਵੜਿੰਗ ਨੇ ਕਿਹਾ ਕਿ ਆਮ ਆਦਮੀ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਸਫਾਇਆ ਕਰ ਦੇਵਾਂਗੇ। ਰਾਜਾ Amrinder ਵੜਿੰਗ ਨੇ ਕਰਜ਼ਾ ਮਾਫੀ ਲਈ Captain Amrinder Singh ਸਰਕਾਰ ਦੀ ਤਾਰੀਫ ਕੀਤੀ।
ਕੌਰ Badal ਜੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਗਿੱਦੜਬਾਹਾ ਤੇ ਲੰਬੀ ਦਾ ਫਾਸਲਾ 1.5 ਕਿਲੋਮੀਟਰ ਦਾ ਹੈ ਤੇ ਜੇ ਗੱਲ ਕਰੀਏ ਬਠਿੰਡਾ ਦਿਹਾਤੀ ਦੀ, ਤਾਂ ਪਿਓਰੀ ਪਿੰਡ ਜਿਹੜਾ ਮੇਰਾ ਅਖੀਰਲਾ ਪਿੰਡ ਹੈ, ਉੱਥੋਂ ਅੱਧਾ ਕਿਲੋਮੀਟਰ ਬਠਿੰਡਾ ਦਿਹਾਤੀ ਸ਼ੁਰੂ ਹੋ ਜਾਂਦਾ ਹੈ। ਤੇ ਜੇ ਗੱਲ ਕਰ ਲਈਏ ਨਥਾਣਾ ਦੀ, ਭੁੱਚੋ ਹਲਕੇ ਦੀ, ਤਾਂ ਕੋਟਲੀ ਪਿੰਡ ਦੇ ਨਾਲ ਅਬਲੂ ਸ਼ੁਰੂ ਹੋ ਜਾਂਦਾ ਹੈ, 500 ਫੁੱਟ ਤੇ ਸ਼ੁਰੂ ਹੋ ਜਾਂਦਾ ਹੈ। ਰਾਜਾ ਵੜਿੰਗ ਦੋ ਵਾਰੀ ਮੁਕਤਸਰ ਜ਼ਿਲ੍ਹੇ ਚੋਂ, ਜਿੱਥੋਂ ਸਰਦਾਰ Parkash Singh Badal ਲੜਦੇ ਰਹੇ ਗਿੱਦੜਬਾਹਾ ਚੋਂ, ਦੋ ਵਾਰੀ ਤੁਹਾਡੇ ਗੜ੍ਹ ਚੋਂ ਐਮਐਲਏ ਬਣਿਆ। ਕੀ ਮੈਂ ਬਰਸਾਤੀ ਡੱਡੂ ਹਾਂ? ਇਹ ਤਾਂ 19 ਤਰੀਕ ਨੂੰ ਭੈਣ ਜੀ ਤੁਹਾਨੂੰ ਲੋਕ ਦੱਸਣਗੇ ਕਿ ਬਰਸਾਤੀ ਡੱਡੂ ਹੈ ਕਿ ਪੱਕਾ ਪੂਰਨ ਡੱਡੂ ਹੈ। ਸੋ ਮੈਂ ਲੋਕਾਂ ਦੀ ਸੇਵਾ ਕੀਤੀ ਹੈ। ਮੇਰੇ ਸਹੁਰਾ ਸਾਹਿਬ ਕੋਈ Punjab ਦੇ ਪੰਜ ਵਾਰੀ ਮੁੱਖ ਮੰਤਰੀ ਨਹੀਂ ਸਨ, ਮੇਰੇ ਘਰ ਵਾਲਾ ਸਾਹਿਬ ਡਿਪਟੀ ਮੁੱਖ ਮੰਤਰੀ ਨਹੀਂ ਸਨ, ਮੇਰਾ ਕੋਈ ਬਾਪ ਮਜੀਠਾ ਸਾਹਿਬ ਨਹੀਂ ਸੀ। ਮੈਂ ਤਾਂ ਇੱਕ ਸਧਾਰਨ ਪੈਦਾ ਘਰੇ ਹੋਇਆ ਇੱਕ ਮੁੰਡਾ, ਜਿਹਦਾ ਬਾਪ ਚੌਕੀਦਾਰ ਵੀ ਨਹੀਂ ਸੀਗਾ, ਜਿਹਦਾ ਬਾਪ ਕਦੇ ਸਰਪੰਚ ਵੀ ਨਹੀਂ ਬਣਿਆ, ਜਿਹਨੇ ਆਪਦੇ ਮਾਂ-ਬਾਪ 6 ਸਾਲ ਦੀ ਉਮਰ 'ਚ ਗਵਾਤੇ। ਅੱਜ ਉਹ ਵਿਅਕਤੀ ਦੋ ਵਾਰੀ Punjab ਦੀਆਂ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਿਆ ਹੈ। ਅੱਜ ਤੁਹਾਨੂੰ ਡਰ ਸਤਾ ਰਿਹਾ ਹੈ। ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਮੈਂ ਲੋਕਾਂ ਦੀ ਸੇਵਾ ਕਰਦਾ, ਲੋਕ ਮੇਰਾ ਪਿਛੋਕੜ ਜਾਣਦੇ ਆ, ਲੋਕ ਇਸ ਕਰਕੇ ਮੈਨੂੰ ਪਿਆਰ ਕਰਦੇ ਆ। ਬਿਲਕੁਲ ਇਹ ਤਾਂ ਲੋਕਾਂ ਨੂੰ ਪਤਾ ਲੱਗੇਗਾ ਬਰਸਾਤੀ ਡੱਡੂ ਕੌਣ ਹੈ ਤੇ ਅਸਲ ਡੱਡੂ ਕੌਣ ਹੈ। ਸੋ ਮੈਂ ਇਹਦੇ ਤੇ ਇੰਨਾ ਹੀ ਕਹਿਣਾ ਚਾਹੁੰਦਾ।
ਉਧਰ ਬੀਬੀ ਹਰਸਿਮਰਤ ਕੌਰ Badal ਵੀ ਬਠਿੰਡਾ ਵਿੱਚ ਸਰਗਰਮ ਹੋ ਗਏ ਨੇ। ਭਾਵੇਂ ਅਧਿਕਾਰਿਕ ਤੌਰ ਤੇ ਉਹਨਾਂ ਦੇ ਨਾਮ ਦਾ ਐਲਾਨ ਨਹੀਂ ਕੀਤਾ ਗਿਆ, ਪਰ ਮੰਨਿਆ ਜਾ ਰਿਹਾ ਹੈ ਕਿ ਬੀਬੀ ਹਰਸਿਮਰਤ ਕੌਰ Badal ਹੀ ਬਠਿੰਡੇ ਤੋਂ ਉਮੀਦਵਾਰ ਹੋਣਗੇ। ਬੀਬੀ ਹਰਸਿਮਰਤ ਕੌਰ Badal ਹਰ ਥਾਂ Amrinder ਰਾਜਾ ਵੜਿੰਗ ਨੂੰ ਬਾਹਰੀ ਉਮੀਦ ਕਰਾਰ ਦੇ ਰਹੇ ਨੇ। ਉਹ ਕਹਿ ਰਹੇ ਨੇ ਕਿ Captain Amrinder ਨੇ ਆਪਣੇ ਕਿਸੇ ਵੱਡੇ ਉਮੀਦਵਾਰ ਦੀ ਥਾਂ ਛੋਟੇ ਰਾਜੇ ਨੂੰ ਚੋਣ ਮੈਦਾਨ ਵਿੱਚ ਭੇਜ ਦਿੱਤਾ ਹੈ। ਛੋਟਾ ਰਾਜਾ ਭਾਵ Amrinder ਰਾਜਾ ਵੜਿੰਗ। ਬੀਬੀ ਹਰਸਿਮਰਤ ਕੌਰ Badal ਨੇ Punjab ਵਿੱਚ ਮੰਡੀਆਂ ਦੀ ਦੁਰਦਸ਼ਾ ਉੱਤੇ ਵੀ ਸਿਆਸੀ ਸਵਾਲ ਖੜ੍ਹਾ ਕੀਤਾ। ਉਹਨਾਂ ਕਿਹਾ ਕਿ ਕਿਸਾਨ ਮੰਡੀਆਂ ਵਿੱਚ ਫਸਲ ਲਿਆ ਰਹੇ ਨੇ, ਪਰ ਕੋਈ ਵੀ ਖਰੀਦਦਾਰ ਨਹੀਂ ਹੈ। ਉਹਨਾਂ Captain Amrinder ਤੇ ਝੂਠੇ ਵਾਅਦੇ ਕਰਕੇ ਲੋਕਾਂ ਨੂੰ ਗੁੰਮਰਾਹ ਕਰਨ ਦਾ ਇਲਜ਼ਾਮ ਲਾਇਆ। ਬੀਬੀ ਹਰਸਿਮਰਤ ਕੌਰ Badal ਹਰ ਮੰਚ ਤੇ ਨਰਿੰਦਰ ਮੋਦੀ ਦਾ ਵੀ ਗੁਣਗਾਨ ਕਰ ਰਹੇ ਨੇ।
ਕਾਈ ਕਰਨੀ ਹੁੰਦੀ ਹੈ ਸਰਕਾਰ ਦੇ ਨਾਲ ਜਿਹੜੇ ਰਲੇ ਮਿਲੇ ਨੇ, ਉਹੀ ਦੱਸਣ। ਹੁਣ ਡੀਸੀ ਸਾਹਿਬ ਨੂੰ ਮੈਂ ਬੇਨਤੀ ਕੀਤੀ ਕਿ ਦਫ਼ਤਰੋਂ ਬਾਹਰ ਨਿਕਲ ਕੇ ਤੁਸੀਂ ਮੰਡੀ ਵਿੱਚ ਆ ਕੇ ਕਿਸਾਨਾਂ ਦੇ ਹਾਲਾਤ ਦੇਖੋ, ਮਸ਼ੀਨ ਨੂੰ ਦੇਖੋ ਤੇ ਜਿਹੜੇ ਬੰਦੇ ਨੇ ਇਹ ਫਰਾਡ ਕੀਤਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏ, ਕਿਉਂਕਿ ਕਿਸਾਨ ਵੀ ਡਿਮਾਂਡ ਕਰ ਰਹੇ ਨੇ ਕਿ ਜਿਨ੍ਹਾਂ ਨੇ ਮਸ਼ੀਨਾਂ ਗਲਤ ਕੀਤੀਆਂ, ਉਹਦੇ ਖਿਲਾਫ। ਕਹਿੰਦੇ ਸਾਨੂੰ ਤਾਂ ਮੋਇਸਚਰ ਵੀ ਨਹੀਂ ਦਿਖਾਉਂਦੇ, ਆਪ ਦਾ ਹੀ ਪਾ ਕੇ ਆਪ ਹੀ ਦੇਖ ਕੇ ਸਾਨੂੰ ਸਿਰਫ ਕਹਿ ਦਿੰਦੇ ਮੋਇਸਚਰ ਜ਼ਿਆਦਾ ਹੈਗਾ। ਸੋ ਹੁਣ ਕਾਰਵਾਈ ਜਦ ਸਰਕਾਰ ਨੇ ਕਰਨੀ ਹੈ, ਜੇ ਸਰਕਾਰ ਇਹਦੇ ਵਿੱਚ ਖੁਦ ਇਨਵੋਲਵਡ ਹੈ ਤਾਂ ਤਾਂ ਹੀ ਹੋਗਾ। ਜਿਹੜੇ ਅੱਜ ਤਾਈਂ ਕਾਰਵਾਈ ਨਹੀਂ, ਉਹ 7 ਦਿਨਾਂ ਦੇ ਜਿਹੜੇ ਬੈਠੇ ਹੋਏ ਨੇ। ਸੋ ਮੈਂ ਉਮੀਦ ਕਰਦੀ ਹਾਂ ਕਿ ਡੀਸੀ ਸਾਹਿਬ ਆਣਗੇ ਤੇ ਸਖਤੀ ਦੇ ਨਾਲ ਕਾਰਵਾਈ ਕਰਨਗੇ ਤੇ ਜਿਹੜਾ ਵੀ ਇਹ ਨੈਕਸਸ ਹੈਗਾ ਜਿਹਦੇ ਨਾਲ ਆ ਸਾਰਾ ਕੁਝ ਚੱਲ ਰਿਹਾ, ਉਹਦੇ ਖਿਲਾਫ ਸਖਤੀ ਤੋਂ ਐਕਸ਼ਨ ਲਿੱਤਾ ਜਾਏ ਤੇ ਕਿਸਾਨ ਦੀ ਖੱਜਲ ਖੁਆਰੀ ਨੂੰ ਘਟਾਇਆ ਜਾਏ। ਅੱਗੇ ਹੀ ਬੋਝ ਦੇ ਥੱਲੇ ਦਬਿਆ ਹੋਇਆ ਹੈ ਕਿਸਾਨ, ਅੱਜ ਇਹਨਾਂ ਨੂੰ ਹੋਰ ਬੋਝ ਇਹਨਾਂ ਦੇ ਉੱਤੇ ਇਸ ਤਰ੍ਹਾਂ ਪਾ ਕੇ ਨਾ ਕੀਤਾ ਜਾਏ।
Captain Amrinder Singh ਨੇ ਅੱਜ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਚੌਧਰੀ ਸੰਤੋਖ Singh ਦੇ ਨਾਮਜ਼ਦਗੀ ਪੱਤਰ ਦਾਖਲ ਕਰਾਏ, ਪਰ ਸਭ ਤੋਂ ਪਹਿਲਾਂ ਉਹ ਨਾਰਾਜ਼ ਉਮੀਦਵਾਰ ਮਹਿੰਦਰ Singh ਕੇਪੀ ਦੇ ਘਰ ਪੁੱਜੇ। ਪਹਿਲਾਂ ਤੋਂ ਤੈਅ ਪ੍ਰੋਗਰਾਮ ਦੇ ਮੁਤਾਬਕ Captain Amrinder Singh ਨੇ ਮਹਿੰਦਰ Singh ਕੇਪੀ ਦੇ ਘਰ ਜਾਣਾ ਸੀ, ਉਹਨਾਂ ਨੂੰ ਮਨਾਉਣਾ ਸੀ, ਜਿਸ ਤੋਂ ਬਾਅਦ ਮਹਿੰਦਰ Singh ਕੇਪੀ ਨੇ ਮੰਨਣਾ ਸੀ ਅਤੇ Captain Amrinder ਦੇ ਨਾਲ ਆਉਣਾ ਸੀ। ਇਸੇ ਤਰ੍ਹਾਂ ਹੋਇਆ, Captain Amrinder ਮਹਿੰਦਰ Singh ਕੇਪੀ ਦੇ ਘਰ ਗਏ। ਕੱਲ੍ਹ ਤੋਂ ਹੀ ਸੁਰੱਖਿਆ ਦੇ ਇੰਤਜ਼ਾਮ ਕੀਤੇ ਜਾ ਰਹੇ ਸੀ। ਮਹਿੰਦਰ Singh ਕੇਪੀ ਦੇ ਪੂਰੇ ਪਰਿਵਾਰ ਨੇ Captain Amrinder ਦਾ ਸਵਾਗਤ ਕੀਤਾ। ਮਹਿੰਦਰ ਕੇਪੀ ਨੇ Captain Amrinder ਨੂੰ ਜੱਫੀ ਪਾਈ, ਸ਼ਾਇਦ ਚਿਰਾਂ ਬਾਅਦ ਪਾਈ ਗਈ ਇਹ ਜੱਫੀ ਸੀ। ਕੇਪੀ ਕਾਫੀ ਖੁਸ਼ ਨਜ਼ਰ ਆਏ ਅਤੇ ਉਹਨਾਂ ਦੇ ਚਿਹਰੇ ਤੋਂ ਟਿਕਟ ਨਾ ਮਿਲਣ ਦਾ ਦਰਦ ਵੀ ਉੱਡਿਆ ਦਿਖਿਆ। ਹੋ ਸਕਦਾ ਹੈ Captain Amrinder ਨੇ ਚੋਣਾਂ ਤੋਂ ਬਾਅਦ ਕਿਸੇ ਵੱਡੇ ਗੱਫੇ ਦਾ ਵਾਅਦਾ ਕੀਤਾ ਹੋਵੇ। ਖੈਰ, Captain Amrinder ਨੇ ਕੇਪੀ ਨੂੰ ਮਨਾਇਆ, ਕੇਪੀ ਮੰਨੇ ਅਤੇ Captain Amrinder ਦੇ ਨਾਲ ਚੌਧਰੀ ਸੰਤੋਖ Singh ਦੇ ਕਾਗਜ਼ ਭਰਨ ਗਏ, ਜਿਸ ਤੋਂ ਬਾਅਦ ਚੌਧਰੀ ਸੰਤੋਖ Singh ਦੇ ਕਾਗਜ਼ ਭਰੇ ਗਏ। Captain Amrinder ਨੇ ਇੱਕ ਰੈਲੀ ਨੂੰ ਵੀ ਸੰਬੋਧਨ ਕੀਤਾ। ਉਸ ਤੋਂ ਬਾਅਦ Captain Amrinder ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਅਤੇ ਬੀਬੀ ਹਰਸਿਮਰਤ ਕੌਰ Badal ਬਾਰੇ ਵੀ ਤਿੱਖੀ ਟਿੱਪਣੀ ਕੀਤੀ।
ਮੈਂ ਆਇਆ ਜਲੰਧਰ, ਅੱਜ ਨੋਮੀਨੇਸ਼ਨਸ ਹੋ ਰਹੇ ਨੇ ਔਰ ਉਹ ਮੇਰੇ ਪੁਰਾਣੇ ਦੋਸਤ ਨੇ, ਤਾਂ ਮੈਂ ਇਹਨਾਂ ਨੂੰ ਮਿਲਣ ਆਇਆ ਸੀ ਪਹਿਲਾਂ। ਹਾਲੇ ਨੋਮੀਨੇਸ਼ਨ ਤੇ ਜਾਣਾ ਸੀ।
ਸਾਡੇ ਨਾਲ ਜਾ ਰਹੇ?
ਹਾਂ, ਜਾਣਗੇ ਨਾਲ। ਅਸੀਂ ਸਾਰੀ ਗੱਲਾਂ ਅਸੀਂ ਕਰ ਚੁੱਕੇ ਹਾਂ। ਇਹ ਸਾਡੇ ਵੀਰ ਨੇ, we have been together for ਬੜੇ ਸਾਲ। ਜਦ ਮੈਂ ਚੀਫ ਮਿਨਿਸਟਰ ਸੀ ਪਿਛਲੀ ਵਾਰ, ਇਹ ਸਾਡੇ ਪ੍ਰਧਾਨ ਰਹੇ, ਸੋ ਸਾਡਾ ਤਾਂ ਬੜਾ ਸੰਪਰਕ ਹੈ, ਬਹੁਤ ਪੁਰਾਣਾ ਸੰਬੰਧ ਹੈ ਸਾਡਾ।
ਔਰ ਮੈਂ ਉਹਨਾਂ ਦਾ ਬੜਾ ਮਾਣ ਸਤਿਕਾਰ ਕਰਦਾ, ਉਹ ਮੇਰਾ ਵੀ ਕਰਦੇ ਆ। ਔਰ ਅਸੀਂ ਕਾਂਗਰਸ ਪਾਰਟੀ ਦੇ, ਸਾਡਾ ਪਰਿਵਾਰ ਜਿਹੜਾ ਪਿਛਲੇ 60 ਸਾਲ ਤੋਂ ਕਾਂਗਰਸ ਪਾਰਟੀ ਨਾਲ ਜੁੜਿਆ ਹੈ ਔਰ ਮੇਰੇ ਫਾਦਰ ਨੇ ਕੁਰਬਾਨੀ ਦਿੱਤੀ, ਅੱਤਵਾਦ ਵੇਲੇ ਸ਼ਹਾਦਤ ਪਾਈ ਔਰ ਉਸ ਤੋਂ ਬਾਅਦ ਲਗਾਤਾਰ ਅਸੀਂ ਕਾਂਗਰਸ ਪਾਰਟੀ ਨਾਲ ਜੁੜੇ ਰਹੇ ਹਾਂ। ਐਤਕੀਂ ਟਿਕਟ ਦੇ ਵਿੱਚ ਥੋੜ੍ਹੀ ਪਰੇਸ਼ਾਨੀ ਜ਼ਰੂਰ ਆਈ ਪਾਰਟੀ ਨੂੰ, ਮੈਂ ਇਹਦੇ 'ਚ ਕਹਿਣ ਤੇ ਕੋਈ ਗੁਰੇਜ਼ ਨਹੀਂ ਕਰਦਾ, ਲੇਕਿਨ ਅਸੀਂ ਆਪਣੇ ਪਰਿਵਾਰ ਦੇ ਵਿੱਚ ਇਹ ਫੈਸਲਾ ਕੀਤਾ ਕਿ ਕਾਂਗਰਸ ਦੇ ਨਾਲ ਹਮੇਸ਼ਾ ਖੜ੍ਹੇ ਰਹੇ ਹਾਂ ਔਰ ਖੜ੍ਹੇ ਰਹਿਣਾ। ਔਰ ਮੇਰੇ ਜਿੰਨੇ ਸਮਰਥਕ ਆ, ਉਹਨਾਂ ਨੂੰ ਮੈਂ ਅੱਜ ਇਹੀ ਬੇਨਤੀ ਕਰਦਾ ਕਿ ਅਸੀਂ ਕਾਂਗਰਸ ਦੇ ਪੁਰਾਣੇ ਸਿਪਾਹੀ ਹਾਂ, ਆਪਾਂ ਕਾਂਗਰਸ ਦੀ ਮਦਦ ਕਰਨੀ ਹੈ। Punjab ਦੇ ਵਿੱਚ ਜੋ ਮਿਸ਼ਨ 13 Captain ਸਾਹਿਬ ਲੈ ਕੇ ਚੱਲੇ ਆ, ਉਹਨੂੰ ਅਸੀਂ ਸਿਰੇ ਚੜ੍ਹਾਉਣਾ।
Captain ਸਾਹਿਬ ਅੱਜ ਇੱਥੇ ਆ ਕੇ ਗਏ ਆ, ਉਹਨਾਂ ਦੇ ਆਉਣ ਦੇ ਨਾਲ ਬਹੁਤ ਵੱਡਾ ਉਤਸ਼ਾਹ ਸਾਡੇ ਵੋਟਰਾਂ ਨੂੰ ਮਿਲਿਆ, ਕਿਉਂਕਿ Captain ਸਾਹਿਬ ਨੇ ਆਪਣੇ ਇਸ ਰਜ਼ੀਮ ਦੇ ਵਿੱਚ ਇਤਿਹਾਸਕ ਫੈਸਲੇ ਲਏ ਆ। ਇਹ ਪਹਿਲਾ ਸੂਬਾ Captain Amrinder Singh ਜੀ ਦੀ ਰਹਿਨੁਮਾਈ ਥੱਲੇ ਜਿਸ ਨੇ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ, ਦਲਿਤਾਂ ਦੇ ਮਾਫ ਕੀਤੇ।
ਸ਼੍ਰੋਮਣੀ ਅਕਾਲੀ ਦਲ ਦੇ ਸਨਅਤੀ ਕੇਂਦਰ ਲੁਧਿਆਣਾ ਤੋਂ ਸਾਬਕਾ ਉਮੀਦਵਾਰ ਮਦਨ ਲਾਲ ਬੱਗਾ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਗਏ ਨੇ। ਵਿਧਾਨ ਸਭਾ ਚੋਣਾਂ ਵੇਲੇ ਮਦਨ ਲਾਲ ਬੱਗਾ ਬਾਗੀ ਹੋ ਗਏ ਸਨ ਅਤੇ ਅਕਾਲੀ ਦਲ ਨੂੰ ਵੀ ਉਹ ਅੱਖਾਂ ਵਿਖਾਉਣ ਲੱਗੇ ਸਨ। ਉਸ ਵੇਲੇ Sukhbir Badal ਨੇ ਵੀ ਅੱਖਾਂ ਵਿਖਾਈਆਂ ਸੀ। ਕਈ ਮੰਚ ਤੋਂ Sukhbir Badal ਨੇ ਕਿਹਾ ਸੀ ਕਿ ਜੋ ਮਾਨ ਸਤਿਕਾਰ ਮਦਨ ਲਾਲ ਬੱਗਾ ਨੂੰ ਅਕਾਲੀ ਦਲ ਨੇ ਦਿੱਤਾ, ਉਹ ਕਿਸੇ ਨੇ ਨਹੀਂ ਦਿੱਤਾ। ਮਦਨ ਲਾਲ ਬੱਗਾ ਨੂੰ ਕਦੀ ਪਾਰਟੀ ਵਿੱਚ ਵਾਪਸ ਨਹੀਂ ਲੈਣਾ। ਪਰ ਮਜਬੂਰੀ ਹੈ ਸਿਆਸਤ ਦੀ, Sukhbir Badal ਨੂੰ ਮਦਨ ਲਾਲ ਬੱਗਾ ਨੂੰ ਵਾਪਸ ਲੈਣਾ ਪਿਆ। ਇਹ ਵੀ ਪਤਾ ਲੱਗਿਆ ਕਿ ਮਦਨ ਲਾਲ ਬੱਗਾ ਕਾਫੀ ਸਮੇਂ ਤੋਂ ਯਤਨ ਕਰ ਰਹੇ ਸਨ ਕਿ ਉਹਨਾਂ ਦੀ ਪਾਰਟੀ ਵਿੱਚ ਵਾਪਸੀ ਹੋਵੇ। ਮਦਨ ਲਾਲ ਬੱਗਾ ਪਹਿਲਾਂ ਕਾਂਗਰਸ ਦੇ ਕੌਂਸਲਰ ਸਨ, ਜਿਸ ਤੋਂ ਬਾਅਦ ਅਕਾਲੀ ਦਲ 'ਚ ਗਏ। ਅਕਾਲੀ ਦਲ ਨੇ ਉਹਨਾਂ ਨੂੰ ਟ੍ਰੇਡ ਵਿੰਗ ਦਾ ਪ੍ਰਧਾਨ ਵੀ ਬਣਾਇਆ ਅਤੇ ਰਾਜ ਮੰਤਰੀ ਦਾ ਅਹੁਦਾ ਵੀ ਦਿੱਤਾ। ਗੱਲ ਸੁਣਦੇ ਹਾਂ ਅੱਜ ਮਦਨ ਲਾਲ ਬੱਗਾ ਨੇ ਅਕਾਲੀ ਦਲ ਵਿੱਚ ਸ਼ਾਮਲ ਹੋਣ ਤੋਂ ਬਾਅਦ ਕੀ ਕਿਹਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Badal ਪਹਿਲਾਂ ਕੀ ਕਹਿੰਦੇ ਸੀ ਕਿ ਮੈਂ ਮਦਨ ਲਾਲ ਬੱਗਾ ਨੂੰ ਸ਼ਾਮਲ ਨਹੀਂ ਕਰਾਉਣਾ ਤੇ ਹੁਣ ਕੀ ਕਹਿ ਰਹੇ ਨੇ।
ਮੈਂ ਧੰਨਵਾਦ ਕਰਨਾ ਚਾਹੂੰਗਾ ਸਰਦਾਰ Sukhbir Singh Badal, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅਤੇ ਐਕਸ ਡਿਪਟੀ ਚੀਫ ਮਿਨਿਸਟਰ Punjab ਦਾ, ਜਿਨ੍ਹਾਂ ਨੇ ਮੇਰੇ ਤੋਂ ਮੁੜ ਮੁੜ ਤੋਂ ਪਿਆਰ ਜਤਾਉਂਦੇ ਹੋਏ ਮੈਨੂੰ ਪਾਰਟੀ ਜੁਆਇਨ ਕਰਾਈ ਹੈ। ਔਰ ਉਹਦੇ ਵਿੱਚ ਕਾਫੀ ਦੋਸਤਾਂ ਦਾ ਸਹਿਯੋਗ, ਜਿਨ੍ਹਾਂ ਨੇ ਐਫਰਟਸ ਕਰਕੇ ਮੈਨੂੰ ਪਾਰਟੀ ਵਿੱਚ ਦੁਬਾਰਾ ਲਿਆਂਦਾ। ਜੇ ਵਿਰੋਧਤਾ ਕੋਈ ਹੋਏਗੀ ਤਕਰੀਬਨ, ਤੇ ਮੈਂ ਐਸਾ ਕਹਿ ਸਕਦਾ ਕਿ ਆਪਾਂ ਰਲ ਮਿਲ ਕੇ ਉਸ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਪਾਰਟੀ ਵਿੱਚ ਕੰਮ ਕਰਨਾ ਉਹਨਾਂ ਨੇ ਵੀ ਕਰਨਾ ਤੇ ਮੈਂ ਵੀ ਕਰਨਾ। ਉਹਦੇ ਵਿੱਚ ਪਾਰਟੀ ਦੀ ਮਿਹਨਤ ਕਰਕੇ ਅਸੀਂ ਕੈਂਡੀਡੇਟ ਜਿਤਾਉਣਾ। ਉਹਦੀ ਵਿਰੋਧਤਾ ਲਈ ਵੀ ਐਸੀ ਕੋਈ ਗੱਲ ਨਹੀਂ ਹੈ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜ਼ਿੰਦਗੀ 'ਚ ਮੈਂ ਬਹੁਤ ਬੰਦਿਆਂ ਨੂੰ ਮਿਲਿਆ, ਬਹੁਤ ਨਾਲ ਤਾਲਮੇਲ ਲੱਗਿਆ, ਇਹ ਤੋਂ ਘਟੀਆ ਬੰਦਾ ਕੋਈ ਨਹੀਂ। ਮੈਂ ਤੁਹਾਨੂੰ ਦਿਲੋਂ ਕਹਿ ਰਿਹਾ, ਜਿਹੜਾ ਬੰਦਾ ਜੇ ਥਾਲੀ 'ਚ ਖਾਏ ਤੇ ਉਹਦੇ ਛੇਦ ਕਰੇ, ਪਿੱਠ 'ਚ ਵਾਰ ਮਾਰੇ, ਇਹ ਤੋਂ ਬੰਦਾ ਘਟੀਆ ਨਹੀਂ ਹੋ ਸਕਦਾ। ਬੱਗਾ ਕੀ ਸੀ? ਸਾਰੀ ਤਾਕਤ ਅਕਾਲੀ ਦਲ ਦੀ ਸਰਕਾਰ ਕਰਕੇ, ਅਕਾਲੀ ਦਲ ਕਰਕੇ ਦਿੱਤੀ। ਇਲੈਕਸ਼ਨ ਕਹਿੰਦਾ ਕਿ ਇਲੈਕਸ਼ਨ, ਹੁਣ ਕਹੇ ਯਾਰ ਇਲੈਕਸ਼ਨ ਤਾਂ ਆਉਂਦੇ ਜਾਂਦੇ ਰਹਿਣਗੇ, ਜਿੱਤਣਾ ਤੂੰ ਵੀ ਨਹੀਂ ਯਾਰ, ਜ਼ਮਾਨਤ ਜ਼ਬਤ ਹੋਊਗੀ, ਉਹਦੇ ਬਾਅਦ ਜਾਏਗਾ ਕਿੱਥੇ? ਜਿਹੜੇ ਬੰਦੇ ਤੈਨੂੰ ਜਿੰਨਾ ਪਿਆਰ ਅਕਾਲੀ ਦਲ ਨੇ ਦਿੱਤਾ, ਜਿੰਨਾ ਪਿਆਰ ਅਕਾਲੀ ਲੀਡਰਸ਼ਿਪ ਨੇ ਦਿੱਤਾ, ਜਿੰਨਾ ਪਿਆਰ ਅਸੀਂ ਦਿੱਤਾ, ਇਹਨੂੰ ਕਿਤੇ ਮਿਲਿਆ ਨਹੀਂ ਸੀ ਇੰਨੇ ਸਾਲ। ਥੋੜੇ ਲੈਵਲ ਦਾ ਲੀਡਰ ਸੀ, ਐਮਸੀ ਲੜਦਾ ਹੁੰਦਾ ਸੀ। ਅਸੀਂ ਉਹਨੂੰ ਚੱਕ ਕੇ ਕਿੱਥੇ ਬਣਾਇਆ? ਬਸ ਜਦੋਂ ਇਹਦਾ ਮਤਲਬ ਕੱਲਾ ਜਿਹੜੇ ਓਪਰਚੁਨਿਸਟ ਹੁੰਦੇ ਨਾ, ਓਪਰਚੁਨਿਸਟ ਲੋਕ ਮਰਦੇ ਹੀ ਉਵੇਂ ਛੇਤੀ ਹੈ। ਸੋ ਉਹਨੇ ਆਪਣੀ ਨੈਚੁਰਲ ਡੈਥ ਨੇ ਉਹਨੂੰ ਮਰਨਾ ਹੈ, ਕਿਉਂਕਿ ਲੋਕਾਂ ਨੇ ਦੇਖ ਲੈਣਾ ਜਿਹੜਾ ਜੇ ਅਕਾਲੀ ਦਲ ਵਰਗੀ ਪਾਰਟੀ ਜਿਹਨੇ ਇਹਨੂੰ ਸਾਰਾ ਕੁਝ ਦਿੱਤਾ, ਉਹਦੀ ਪਿੱਠ ਤੇ ਛੁਰਾ ਮਾਰ ਸਕਦਾ ਹੈ, ਤੇ ਲੁਧਿਆਣਾ ਨਾਰਥ ਦੇ ਲੋਕਾਂ ਨੂੰ ਤਾਂ ਵੇਚ ਕੇ ਪਤਾ ਕਿੱਧਰ ਜਾਊ। ਬੱਗੇ ਨੂੰ ਤਾਂ ਮੈਂ ਲੈਂਦਾ ਨਹੀਂ, ਭਾਵੇਂ ਕੋਈ ਮਰਜ਼ੀ ਹੋ ਜੇ।
ਮੈਂ ਨਾ ਅਗਲੇ ਅਗਲੇ ਜਨਮ ਵੀ ਪਤਾ ਕਰ ਲੂੰਗਾ ਕਿਹੜੀ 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 ਪਾਰਟੀ ਜੰਮਿਆ, ਉਦੋਂ ਵੀ ਨਹੀਂ ਲੈਂਦਾ ਇਹਨੂੰ ਪੰਗੇ ਨੂੰ।
ਉਧਰ ਰਵਨੀਤ Singh ਬਿੱਟੂ ਇੱਕ ਇਤਿਹਾਸਿਕ ਐਂਬੈਸਡਰ ਕਾਰ ਵਿੱਚ ਚੋਣ ਪ੍ਰਚਾਰ ਕਰਨਗੇ। ਅਸਲ 'ਚ ਇਹ ਕਾਰ ਰਵਨੀਤ Singh ਬਿੱਟੂ ਦੇ ਦਾਦਾ ਜੀ ਬੇਅੰਤ Singh ਦੀ ਹੈ। ਰਵਨੀਤ Singh ਬਿੱਟੂ ਦੇ ਮੁਤਾਬਕ ਇਸ ਐਂਬੈਸਡਰ ਕਾਰ ਨਾਲ ਉਹਨਾਂ ਨੂੰ ਬਹੁਤ ਜ਼ਿਆਦਾ ਮੋਹ ਹੈ ਅਤੇ ਉਹ ਘੱਟੋ ਘੱਟ 100 ਮੀਟਰ ਦਾ ਸਫ਼ਰ ਆਸ਼ੀਰਵਾਦ ਦੇ ਤੌਰ ਤੇ ਲੈਣਗੇ। ਉਹ ਆਪਣੇ ਕਾਗਜ਼ ਭਰਨ ਇਸ ਕਾਰ ਵਿੱਚ ਰਵਾਨਾ ਹੋਣਗੇ। ਰਵਨੀਤ ਬਿੱਟੂ ਨੂੰ ਆਸ ਹੈ ਕਿ ਇੱਕ ਵਾਰੀ ਫੇਰ ਉਹਨਾਂ ਦੇ ਦਾਦਾ ਬੇਅੰਤ Singh ਦੇ ਨਾਂ ਤੇ ਲੋਕ ਉਹਨਾਂ ਨੂੰ ਵੋਟਾਂ ਪਾਉਣਗੇ।
ਜਦੋਂ ਸਰਦਾਰ ਬੇਅੰਤ Singh ਜੀ, ਬਜ਼ੁਰਗਾਂ ਦਾ ਆਸ਼ੀਰਵਾਦ ਹੀ ਹੁੰਦਾ ਨਾ ਸਾਰਾ ਕੁਝ, ਤੇ ਇਹ ਉਹ ਬਜ਼ੁਰਗਾਂ ਦੀ ਕਾਰ ਆ, ਸਰਦਾਰ ਬੇਅੰਤ Singh ਜੀ ਦੀ ਕਾਰ ਆ, ਜਿਹਤੇ ਉਹ 10 ਸਾਲ ਜਦੋਂ ਉਰੇ ਅੱਤਵਾਦ ਸੀ ਤੇ ਇਸ ਕਾਰ ਤੇ ਉਹ ਕੱਲੇ ਕੱਲੇ ਨਾਲ ਦੁੱਖ ਸਾਂਝਾ ਕਰਨ, ਦੁੱਖ ਵੰਡਾਉਣ ਇਸ ਕਾਰ ਤੇ ਜਾਂਦੇ ਰਹੇ ਆ। ਤੇ ਇਹ ਕਾਰ ਕੱਲੀ ਕੱਲੀ Punjab ਦੀ ਸੜਕਾਂ ਤੇ ਉਹਨਾਂ ਨੂੰ ਲੈ ਕੇ ਜਾਂਦੀ ਰਹੀ ਆ ਤੇ ਇਸ ਕਾਰ ਦੇ ਵਿੱਚ ਹੀ ਉਹਨਾਂ ਨੇ ਅੱਤਵਾਦ ਦੀ ਅੱਗ ਆ ਜਿਹੜੀ ਉਹ ਠੰਡੀ ਕੀਤੀ। ਤੇ ਜਦੋਂ ਉਹਨਾਂ ਦੀ ਕਾਰ, ਸਾਨੂੰ ਵੀ ਇਹ ਹੁੰਦਾ ਵੀ ਜੇ ਉਹਨਾਂ ਦੀ ਕਾਰ ਲੈ ਕੇ ਜਾਵਾਂਗੇ ਤੇ ਉਹਨਾਂ ਦਾ ਆਸ਼ੀਰਵਾਦ ਸਾਡੇ ਸਿਰ ਤੇ ਰਹੇਗਾ। ਮੁੱਖ ਮੰਤਰੀ ਸਾਹਿਬ Captain Amrinder Singh ਜੀ ਉਰੇ 1 ਵਜੇ ਆਪ ਆ ਰਹੇ ਆ ਤੇ ਉਹਨਾਂ ਦੇ ਨਾਲ ਸਾਡੇ ਸਾਰੇ ਲੁਧਿਆਣੇ ਦੀ ਲੀਡਰਸ਼ਿਪ ਤੇ ਲੋਕ, ਨੋਮੀਨੇਸ਼ਨ ਅਸੀਂ ਤਕਰੀਬਨ 1 ਵਜੇ ਉਹ ਆਉਣਗੇ ਤੇ ਉਹਨਾਂ ਨਾਲ ਕਾਗਜ਼ ਭਰਨ ਜਿਹੜਾ ਏ ਉਹ ਜਾਵਾਂਗੇ ਸਾਰੇ।
ਇਸੇ ਕਾਰ 'ਚ ਜਾ ਰਹੇ ਹੋ? ਕਾਰ ਚੱਲਦੀ ਹੈ ਜੀ ਤੁਹਾਡਾ ਦਾਦਾ?
ਇਸ ਕਾਰ ਦੇ ਵਿੱਚ ਥੋੜਾ ਸਫ਼ਰ ਜਿਹੜਾ 100 ਮੀਟਰ ਦਾ, ਉਹ ਸਫ਼ਰ ਜਿਹੜਾ ਜ਼ਰੂਰ ਤੈਅ ਕਰਾਂਗੇ, ਕਿਉਂਕਿ ਇਹ ਕਾਰ ਕਾਫੀ ਪੁਰਾਣੀ ਆ, ਕਾਫੀ ਇਸ ਵੇਲੇ ਜਿਹੜੀ ਇਹਦੀ ਉਮਰ ਆ ਜਿਹੜੀ, ਉਹ ਵੀ ਜਿਵੇਂ ਬਜ਼ੁਰਗਾਂ ਦੀ ਉਮਰ ਹੁੰਦੀ ਆ, ਇਹਦੀ ਉਮਰ ਬਹੁਤ ਹੋ ਚੁੱਕੀ ਆ। ਤੇ 100 ਮੀਟਰ ਦਾ ਸਫ਼ਰ ਆ ਜਿਹੜਾ ਹਮੇਸ਼ਾ ਅਸੀਂ, ਚਾਹੇ ਤੇਜ Parkash ਇਲੈਕਸ਼ਨ ਲੜੇ, ਚਾਹੇ ਗੁਰਕੀਰਤ ਲੜਿਆ, ਚਾਹੇ ਮੈਂ ਲੜਿਆ, ਉਹ ਜ਼ਰੂਰ ਅਸੀਂ 100 ਮੀਟਰ ਦਾ ਸਫ਼ਰ ਆ ਜਿਹੜਾ ਇਸ ਕਾਰ 'ਚ ਆਸ਼ੀਰਵਾਦ ਦੇ ਤੌਰ ਤੇ ਲੈ ਕੇ ਇਹ ਤੈਅ ਕਰਦੇ ਆ। ਇਹ ਸ਼ਗਨ ਮੰਨਦੇ ਆ, ਸ਼ਗਨ ਮੰਨਦੇ ਆ ਇੱਕ ਵੀ ਇਸ ਦਾ ਆਸ਼ੀਰਵਾਦ ਜਿਹੜਾ ਉਹ ਸਾਡੇ ਸਿਰ ਤੇ ਲੱਕੀ ਤਾਂ ਹੈ ਹੀ ਹੈ। ਜਿਹੜੀ ਜਿਹੜੀ ਇਹ ਸਰਦਾਰ ਬੇਅੰਤ Singh ਨੂੰ 10 ਸਾਲ ਲੈ ਕੇ ਜਿਹੜੀ ਕਾਰ ਅਮਨ ਸ਼ਾਂਤੀ Punjab ਜਿਹਨੇ ਕੀਤੀ, ਲੱਕੀ ਤਾਂ 100% ਇਹ ਕਾਰ ਹੈ ਹੀ ਹੈ।
ਉਧਰ ਬੀਬੀ Navjot ਕੌਰ Sidhu ਨੇ ਕਿਹਾ ਹੈ ਕਿ ਜੇ ਲੋੜ ਪਈ ਤਾਂ ਉਹ ਬਠਿੰਡਾ ਵਿੱਚ ਵੀ Amrinder ਰਾਜਾ ਵੜਿੰਗ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨਗੇ। ਉਹਨਾਂ ਕਿਹਾ ਕਿ ਕੁਝ ਦਿਨ ਪਹਿਲਾਂ ਰਾਜਾ ਵੜਿੰਗ ਨੇ ਉਹਨਾਂ ਨੂੰ ਕਿਹਾ ਸੀ ਕਿ ਕੀ ਉਹ ਚੋਣ ਪ੍ਰਚਾਰ ਕਰਨ ਆਉਣਗੇ, ਤਾਂ ਬੀਬੀ Navjot ਕੌਰ ਨੇ ਕਿਹਾ ਕਿ ਮੈਂ ਕਿਹਾ ਸੀ ਕਿ ਹਾਂ, ਜੇ ਤੁਸੀਂ ਸੱਦੋਗੇ ਤਾਂ ਮੈਂ ਜ਼ਰੂਰ ਆਉਂਗੀ। ਸੋ ਉਹਨਾਂ ਉਮੀਦ ਜਤਾਈ ਕਿ ਉਹ ਜਿਹੜੇ ਵੀ ਉਮੀਦਵਾਰ ਸੱਦਣਗੇ ਬਾਦਲਾਂ ਦੇ ਖਿਲਾਫ, ਉਹ ਚੋਣ ਪ੍ਰਚਾਰ ਕਰਨ ਜ਼ਰੂਰ ਜਾਣਗੇ।
ਦੇਖੋ ਜੀ, ਹਰਸਿਮਰਤ Badal ਦੇ ਖਿਲਾਫ ਜਾਂ Badal ਪਰਿਵਾਰ ਦੇ ਖਿਲਾਫ ਮੈਨੂੰ ਜਿੱਥੇ ਵੀ ਪ੍ਰਚਾਰ ਕਰਨ ਲਈ ਜਾਣਾ ਪਊਗਾ, ਮੈਂ ਜਾਊਂਗੀ, ਕਿਉਂਕਿ ਮੇਰਾ ਪਰਸਨਲ ਉਹਨਾਂ ਨਾਲ ਕੋਈ ਇਸ਼ੂਜ਼ ਨਹੀਂ ਹੈ, ਬਟ ਜੋ Punjab ਦਾ ਸਤਿਆਨਾਸ਼ ਇਸ ਪਰਿਵਾਰ ਨੇ ਕੀਤਾ ਹੈ, ਸੋ ਉਹਦੇ ਵਿੱਚ ਲੋਕਾਂ ਨੂੰ ਅਵੇਅਰ ਕਰਨਾ ਬਈ ਕੱਲ ਨੂੰ ਕਿਤੇ ਪੈਸੇ ਲੈ ਕੇ ਜਾਂ ਜਿਵੇਂ ਤੁਹਾਨੂੰ ਵੀ ਪਹਿਲਾਂ ਪਤਾ, ਟਰੈਕਟਰ ਦੇ ਦੇ, ਵੋਟਾਂ ਖਰੀਦ ਲੈ। ਸੋ ਕਿਤੇ ਨਾ ਕਿਤੇ ਇੰਨਾ ਨੁਕਸਾਨ Punjab ਨੇ ਭਰਿਆ ਹੈ, ਸਿਰਫ ਇਹਦੇ ਕਰਕੇ ਕਿ ਲਾਲਚ 'ਚ ਆ ਗਏ ਤੇ ਉਹਨਾਂ ਨੂੰ ਅੱਗੇ ਲੈ ਆਏ। ਸਾਰਿਆਂ ਨੂੰ ਪਤਾ ਹੈ ਵੀ ਜਿੰਨੀ ਇਲੈਕਸ਼ਨਸ ਉਹਨਾਂ ਨੇ ਕਿਵੇਂ ਜਿੱਤੀਆਂ। ਦੇਖੋ, ਜਿੰਨੀ ਦੇਰ ਰਾਜੇ ਨੂੰ ਮੇਰੀ ਲੋੜ ਹੋਊਗੀ, ਜਿੰਨੀ ਦੇਰ ਰਾਜਾ ਵੜਿੰਗ ਨੇ ਪਹਿਲਾਂ ਹੀ ਮੇਰੇ ਨਾਲ ਗੱਲ ਹੋਈ ਸੀ ਜਦੋਂ ਉਹਨੂੰ ਟਿਕਟ ਮਿਲਣ ਤੋਂ ਪਹਿਲਾਂ ਹੀ ਗੱਲ ਹੋ ਗਈ ਸੀ ਵੀ ਜੇ ਮੈਨੂੰ ਮਿਲੀ, ਮੈਡਮ ਆਉਂਗੇ? ਮੈਂ ਕਿਹਾ ਜੀ ਪੂਰੀ ਮਦਦ ਕਰੂੰਗੀ। ਸੋ ਜਿੱਥੇ ਜਿੱਥੇ ਮੇਰੀ ਲੋੜ ਮਹਿਸੂਸ ਹੋਈ, ਉੱਥੇ ਉੱਥੇ ਜਾਵਾਂਗੇ। ਡਿੰਪਾ ਭਾਜੀ ਦੇ ਵੀ ਕਰਨੀ ਹੈ, ਕਿਉਂਕਿ ਅਹਿਸਾਨ ਹੈ ਉਹਨਾਂ ਦਾ, ਉਹਨਾਂ ਨੇ ਮੇਰੀ ਇਲੈਕਸ਼ਨਸ ਬਹੁਤ ਮਦਦ ਕੀਤੀ ਸੀ। ਅੰਮ੍ਰਿਤਸਰ ਈਸਟ ਵੀ ਮੈਂ ਹੀ ਸਾਂਭਣਾ ਹੈ, ਕਿਉਂਕਿ Navjot ਹੈ ਨਹੀਂ।
ਉਧਰ ਚੰਡੀਗੜ੍ਹ ਵਿਖੇ ਟਕਸਾਲੀ ਅਕਾਲੀ ਦਲ ਦੇ ਬੁਲਾਰੇ ਕਰਨੈਲ Singh ਪੀਰ ਮੁਹੰਮਦ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹ ਮੁੜ ਤੋਂ ਕੁੰਵਰ ਵਿਜੇ ਪ੍ਰਤਾਪ Singh ਦੀ ਬਹਾਲੀ ਦੀ ਮੰਗ ਕਰਦੇ ਨੇ। ਉਹਨਾਂ ਕਿਹਾ ਕਿ ਉਹ ਚੋਣਾਂ ਵਿੱਚ ਨਸ਼ੇ ਅਤੇ ਪੈਸੇ ਦੀ ਵਰਤੋਂ ਦਾ ਵੀ ਵਿਰੋਧ ਕਰਨਗੇ। ਉਹਨਾਂ ਕਿਹਾ ਕਿ ਟਕਸਾਲੀ ਅਕਾਲੀ ਦਲ ਵੱਲੋਂ ਬਿਨਾਂ ਕਿਸੇ ਲਾਲਚ ਦੇ ਚੰਗੇ ਉਮੀਦਵਾਰ ਚੁਣਨ ਦੀ ਅਪੀਲ ਕੀਤੀ ਜਾ ਰਹੀ ਹੈ।
ਮੇਨ ਗੱਲ ਹੈਗੀ ਹੈ ਕਿ ਕੰਵਰ ਵਿਜੇ ਪ੍ਰਤਾਪ Singh ਜਿਹੜੇ ਕਿ ਬਰਗਾੜੀ ਬਹਿਬਲ ਕਾਂਡ ਦੀ ਜਾਂਚ ਕਰ ਰਹੇ ਸੀ ਤੇ ਉਹਨਾਂ ਦੀ ਜਾਂਚ ਨੂੰ ਰੋਕਣ ਵਾਸਤੇ ਇੱਕ ਪਰਿਵਾਰ ਵੱਲੋਂ ਜਿਸ ਤਰੀਕੇ ਨਾਲ ਦਬਾਅ ਪਾ ਕੇ ਮੋਦੀ ਸਰਕਾਰ ਦੇ ਉੱਪਰ ਤੇ ਇਲੈਕਸ਼ਨ ਕਮਿਸ਼ਨ ਨੂੰ ਜਿਹੜਾ ਪ੍ਰਭਾਵਿਤ ਕੀਤਾ ਗਿਆ, ਉਸ ਦੇ ਨਾਲ Punjab ਦੀ ਡੈਮੋਕ੍ਰੇਸੀ, ਇਕੱਲੀ Punjab ਦੀ ਨਹੀਂ, ਸਮੁੱਚੇ ਦੇਸ਼ ਦੀ ਡੈਮੋਕ੍ਰੇਸੀ ਨੂੰ ਬਹੁਤ ਵੱਡੀ ਸੱਟ ਵੱਜੀ ਹੈ। ਤੇ ਲੋਕ ਇਹ ਮਹਿਸੂਸ ਕਰ ਰਹੇ ਨੇ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਨਿਰਪੱਖ ਚੋਣ ਕਰਾਉਣ ਦੇ ਦਾਅਵੇ ਕਰਦਾ, ਜੇਕਰ ਉਹ ਇੱਕ ਦਲ ਦੇ ਕਹਿਣ ਦੇ ਉੱਤੇ ਬਦਲੀ ਕਰ ਦਿੰਦਾ ਉਸ ਅਧਿਕਾਰੀ ਦੀ ਜਿਸ ਦੇ ਉੱਪਰ ਬੜੀਆਂ ਵੱਡੀਆਂ ਆਸਾਂ ਰੱਖੀਆਂ ਗਈਆਂ ਨੇ, ਤਾਂ ਬਾਕੀ ਇਲੈਕਸ਼ਨ ਦੇ ਵਿੱਚ ਕਿਸ ਤਰ੍ਹਾਂ ਦਾ ਹਾਲ ਹੋਵੇਗਾ। ਇਹ ਜਿਹੜਾ ਇੱਕ ਤੌਖਲਾ ਸਾਡੇ ਸਾਹਮਣੇ, ਉਸ ਨੂੰ ਦੂਰ ਕਰਨ ਵਾਸਤੇ ਅੱਜ ਅਸੀਂ ਉਹਨਾਂ ਨੂੰ ਲਿਖਤੀ ਮੈਮੋਰੰਡਮ ਜਿਹੜਾ ਹੈ ਉਹ ਜਨਰਲ ਕੈਟਾਗਰੀ ਵੱਲੋਂ ਅਸੀਂ ਅੱਜ ਦਿੱਤਾ ਹੈ।
ਚੋਣ ਕਮਿਸ਼ਨ ਜੀ ਨੂੰ ਅਸੀਂ ਮੰਗ ਪੱਤਰ ਦਿੱਤਾ ਔਰ ਮੰਗ ਪੱਤਰ ਦਾ ਜਿਹੜਾ ਇਹਨਾਂ ਨੇ ਸਾਰਾ ਦੱਸ ਹੀ ਦਿੱਤਾ ਵੀ ਜਿਹੜਾ ਕੁੰਵਰ ਵਿਜੇ ਪ੍ਰਤਾਪ Singh ਦੀ ਬਦਲੀ ਨੂੰ ਲੈ ਕੇ ਕੀਤਾ, ਔਰ ਨਾਲ ਦੀ ਨਾਲ ਅਸੀਂ ਉਹਨਾਂ ਨੂੰ ਇੱਕ ਜਿਹੜਾ ਡੈਪੂਟੇਸ਼ਨ ਉਹਨਾਂ ਤੋਂ ਮੰਗ ਲਈ ਸੀ। ਪਿੱਛੇ ਗਵਰਨਰ ਸਾਹਿਬ ਨੂੰ ਵੀ ਮਿਲੇ ਸੀ ਔਰ ਉਹਨਾਂ ਨੇ ਇਹ ਗੱਲ ਕੀਤੀ ਸੀ ਕਿ ਇਹ ਜਿਹੜੀ ਡਿਮਾਂਡਸ ਹੈ, ਇਲੈਕਸ਼ਨ ਕਮਿਸ਼ਨ ਦੇ ਕੋਲ ਤੁਸੀਂ ਕਰ ਸਕਦੇ ਆ। ਔਰ ਉਹ ਜਿਹੜੀ ਸਾਡੀ ਡਿਮਾਂਡਸ ਹੈ ਕਿ ਜਿਵੇਂ ਆਜ਼ਾਦੀ ਤੋਂ ਬਾਅਦ ਸਾਡੇ ਜਿਹੜੇ ਕੁਝ ਹਲਕੇ ਨੇ, ਉਹ ਵਿਧਾਨ ਸਭਾ ਦੇ ਜਾਂ ਲੋਕ ਸਭਾ ਦੇ, ਉਹ ਪੱਕੇ ਤੌਰ ਤੇ ਰਿਜ਼ਰਵ ਚੱਲੇ ਆ ਰਹੇ। ਅਸੀਂ ਉਹਨਾਂ ਨੂੰ ਇਹ ਮੰਗ ਕੀਤੀ ਹੈ ਕਿ ਜਿਹੜੇ ਸਾਡੇ ਰਿਜ਼ਰਵ ਹਲਕੇ ਨੇ, ਪੱਕੇ ਤੌਰ ਤੇ ਰਿਜ਼ਰਵ ਕੀਤੇ ਹੋਏ ਨੇ, ਉਹਨਾਂ ਨੂੰ ਰੋਟੇਸ਼ਨ ਬਾਈ ਹੋਣਾ ਚਾਹੀਦਾ ਆ ਔਰ ਸਾਰਿਆਂ ਨੂੰ ਬਦਲ ਬਦਲ ਕੇ ਜਿਹੜਾ ਮੌਕਾ ਮਿਲਣਾ ਚਾਹੀਦਾ। ਔਰ ਉਹਨਾਂ ਨੇ ਇਹ ਗੱਲ ਨੂੰ ਬੜੀ ਗੰਭੀਰਤਾ ਦੇ ਨਾਲ ਲਿਆ ਔਰ ਉਹਨਾਂ ਨੇ ਹੈਰਾਨੀ ਪ੍ਰਗਟ ਕੀਤੀ ਹੈ ਕਿ ਵਾਕਿਆ ਹੀ ਇਸ ਗੱਲ ਦਾ ਮੈਨੂੰ ਨਹੀਂ ਸੀ ਪਤਾ ਕਿ ਆਪਾਂ ਇਹਨੂੰ ਜੋ ਵੀ ਕਾਨੂੰਨੀ ਦਾਇਰੇ ਦੇ ਹਿਸਾਬ ਦੇ ਨਾਲ ਜਿਹੜਾ ਆਪਾਂ ਤੁਹਾਡੀ ਇਹ ਮੰਗ ਜਿਹੜੀ ਸਵੀਕਾਰ ਕਰਦੇ ਹਾਂ।
ਅੰਮ੍ਰਿਤਸਰ ਤੋਂ ਬੀਜੇਪੀ ਦੇ ਉਮੀਦਵਾਰ ਦੇ ਤੌਰ ਤੇ ਕੇਂਦਰੀ ਮੰਤਰੀ ਹਰਦੀਪ ਪੁਰੀ ਦੇ ਨਾਮ ਦਾ ਐਲਾਨ ਕਰਨ ਤੋਂ ਬਾਅਦ ਕਾਂਗਰਸੀ ਆਗੂ ਗੁਰਜੀਤ Singh ਔਜਲਾ ਨੇ ਕਿਹਾ ਕਿ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਭਾਜਪਾ ਕਿਸ ਉਮੀਦਵਾਰ ਨੂੰ ਮੈਦਾਨ ਵਿੱਚ ਉਤਾਰ ਰਹੀ ਹੈ। ਉਹਨਾਂ ਕਿਹਾ ਕਿ ਅੰਮ੍ਰਿਤਸਰ ਦੇ ਲੋਕ ਕਾਂਗਰਸ ਦੇ ਨਾਲ ਨੇ ਅਤੇ ਪਿਛਲੀ ਵਾਰ ਵੀ ਉਹਨਾਂ ਨੇ ਅਰੁਣ ਜੇਤਲੀ ਨੂੰ ਹਰਾ ਕੇ ਭੇਜਿਆ ਸੀ। ਉਧਰ ਗੁਰਦਾਸਪੁਰ ਵਿੱਚ Sunny Deol ਦੇ ਨਾਂ ਤੇ ਵਿਚਾਰ ਹੋਣ ਉੱਤੇ ਵੀ ਔਜਲਾ ਨੇ ਕਿਹਾ ਕਿ ਕਾਂਗਰਸ ਉਮੀਦਵਾਰਾਂ ਖਿਲਾਫ ਕੋਈ ਲੜੇ, ਕੋਈ ਫਰਕ ਨਹੀਂ ਪੈਂਦਾ, ਕਿਉਂਕਿ Punjab ਦੇ ਲੋਕ ਕਾਂਗਰਸ ਨੂੰ ਲੋਕ ਸਭਾ 'ਚ ਭੇਜਣਗੇ।
ਪਹਿਲਾਂ ਤਾਂ ਮੇਰਾ ਇਹ ਮੰਨਣਾ ਹੈ ਕਿ ਪਾਰਟੀ ਕੋਈ ਵੀ ਹੋਵੇ, ਉਹਨਾਂ ਨੂੰ ਲੋਕਲ ਕੈਂਡੀਡੇਟ ਦੇਣੇ ਚਾਹੀਦੇ ਆ, ਚਾਹੇ ਕੋਈ ਵੀ ਹੋਵੇ।
ਔਰ ਇਸੇ ਤੋਂ ਹੀ ਪਤਾ ਲੱਗਦਾ ਕਿ ਜਿਹੜੀ ਲੋਕਲ ਲੀਡਰਸ਼ਿਪ ਆ, ਉਹਨੇ ਸਮੇਂ ਮੁਤਾਬਕ ਕੰਮ ਲੋਕਾਂ 'ਚ ਨਹੀਂ ਕੀਤੇ। ਇਹ ਤੇ ਪਹਿਲੀ ਗੱਲ ਤੇ ਇੱਥੇ ਹੀ ਉਹ ਮੰਨਦੇ ਨੇ ਆਪਣੇ ਆਪ ਨੂੰ, ਕਿਉਂਕਿ ਲੋਕਲ ਲੀਡਰਸ਼ਿਪ ਨੇ ਜੇ ਕੰਮ ਕੀਤੇ ਹੁੰਦੇ, ਇਹਨਾਂ ਦੀ ਪਾਰਟੀ ਦੀ ਆਈਡੀਓਲੋਜੀ ਪ੍ਰੋਪਰ ਤਰੀਕੇ ਨਾਲ ਆਈ ਹੁੰਦੀ, ਜਿਹੜਾ ਵਿਰੋਧ ਹੈ ਇੱਥੇ ਇਹਨਾਂ ਦਾ ਲੋਕਾਂ ਦੇ ਵਿੱਚ ਵੀ ਲੋਕਾਂ ਦੇ ਵਿੱਚ ਜਾਣਾ ਨਹੀਂ, ਆਉਣਾ ਨਹੀਂ, ਉਹ ਚੀਜ਼ਾਂ ਸਹੀ ਹੁੰਦੀਆਂ ਤੇ ਮੇਰਾ ਖਿਆਲ ਲੋਕਲ ਕੈਂਡੀਡੇਟ ਦੇਣਾ ਸੀ। ਇਹ ਤੇ ਇੱਕ ਬੜਾ ਵਧੀਆ ਉਹਨਾਂ ਨੇ ਕਲੀਅਰ ਮੈਸੇਜ ਦੇ ਦਿੱਤਾ ਵੀ ਸਾਡੇ ਕੋਲ ਲੋਕਲ ਲੀਡਰਸ਼ਿਪ ਜਿਹੜੀ ਆ ਉਹ ਨਹੀਂ ਕੁਝ ਕਰ ਸਕੀ ਪਿਛਲੇ ਸਮੇਂ ਦੇ ਵਿੱਚ। ਦੂਸਰੀ ਗੱਲ ਇਹ ਆ, ਦਿੱਲੀ ਤੋਂ ਆ ਕੇ ਇੱਥੇ ਇਲੈਕਸ਼ਨ ਲੜਨੀ, ਮੈਂ ਕਹਿੰਦਾ ਕਿ ਇਹ ਤੇ ਇੱਕ ਰਾਈਟ ਆ, ਲੋਕਤੰਤਰ ਪ੍ਰਕਿਰਿਆ ਆ, ਕੋਈ ਵੀ ਕਿਤੇ ਜਾ ਕੇ ਲੜ ਸਕਦਾ। ਪਰ ਲੋਕ ਕੀ ਸੋਚਦੇ ਆ, ਮੇਰਾ ਖਿਆਲ ਲੋਕ ਕਚਹਿਰੀ 'ਚ ਜਾ ਕੇ ਤੁਹਾਨੂੰ ਪਤਾ ਲੱਗਣਾ। ਬਹੁਤ ਗੱਲਾਂ ਤੇ ਸਾਨੂੰ ਪਤਾ ਹੈ, ਪਰ ਮੈਂ ਨਹੀਂ ਚਾਹੁੰਦਾ ਕਿ ਕੋਈ ਗੱਲ ਇਹੋ ਜਿਹੀ ਕਰਾਂ ਕਿ ਜਿਹੜੀ ਲੱਗੇ ਕਿ ਅਸੀਂ ਸ਼ਾਇਦ ਓਵਰ ਕੌਨਫੀਡੈਂਸ ਹੈ ਜਾਂ ਹੰਕਾਰ 'ਚ ਹੈ। ਪਰ ਮੈਨੂੰ ਇੱਕ ਗੱਲ ਦਾ ਜ਼ਰੂਰ ਪਤਾ ਹੈ ਕਿ ਬਾਹਰ ਤੋਂ ਆ ਕੇ ਔਰ ਜਿਹੜੀਆਂ ਵੋਟਾਂ ਖੜਨ ਦੀ ਪ੍ਰਕਿਰਿਆ ਆ, ਇਹ ਤਕਰੀਬਨ ਹੁਣ ਘਟ ਗਈ ਆ ਔਰ ਲੋਕ ਇਹ ਚੀਜ਼ ਪਸੰਦ ਨਹੀਂ ਕਰਦੇ ਔਰ ਇਹਦਾ ਜਿਹੜਾ ਮਤਲਬ ਜਵਾਬ ਆ ਲੋਕ ਵੋਟਾਂ ਦੇ ਰੂਪ 'ਚ ਜ਼ਰੂਰ ਦੇਣਗੇ। ਦੇਖੋ, ਪਾਰਟੀਆਂ ਦੇ ਅੰਦਰੂਨੀ ਫੈਸਲੇ ਹੁੰਦੇ, ਉਹਨਾਂ ਕੀ ਕਰ ਰਹੇ, ਕੀ ਨਹੀਂ ਕਰ ਰਹੇ, ਉਹਨਾਂ ਦੀ ਸਟ੍ਰੈਟਜੀ ਹੁੰਦੀ ਹੈ। ਹੋ ਸਕਦਾ ਉਹਨਾਂ ਦਾ ਇੱਕ ਦਿਨ ਪਿੰਡ 'ਚ ਰਹਿਣ ਦਾ ਵੀ ਇੱਕ ਮਨਸ਼ਾ ਹੀ ਹੋਵੇ, ਕਿਉਂਕਿ ਹਰਦੀਪ ਪੁਰੀ ਹੋਣਾਂ ਹੋਰ ਤੇ ਕਦੀ ਕਿਸੇ ਪਿੰਡ 'ਚ ਰਾਤ ਰਹੀ ਨਹੀਂ, ਮੇਰਾ ਖਿਆਲ ਦਿੱਲੀ ਦੇ ਜੰਮਪਲ ਨੇ ਤੇ ਸਪੈਸ਼ਲ ਆ ਕੇ ਉਹਦੇ ਇੱਥੇ ਰਹਿਣਾ, ਹੋ ਸਕਦਾ ਇਹ ਉਹਦਾ ਹੀ ਇੱਕ ਹਿੱਸਾ ਹੋਵੇ।
ਕਾਂਗਰਸੀ ਤੋਂ ਅਕਾਲੀ ਬਣੇ ਜਗਮੀਤ Singh ਬਰਾੜ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਪੁੱਜੇ। ਇਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਗਮੀਤ ਬਰਾੜ ਨੇ ਅੱਜ ਵੱਡਾ ਦਾਅਵਾ ਕਰ ਦਿੱਤਾ। ਜਗਮੀਤ ਬਰਾੜ ਦਾ ਕਹਿਣਾ ਹੈ ਕਿ ਅਕਾਲੀ ਭਾਜਪਾ Punjab ਦੀਆਂ 13 13 ਦੀਆਂ 13 ਸੀਟਾਂ ਤੇ ਜਿੱਤ ਦਰਜ ਕਰੇਗਾ। ਉਹਨਾਂ ਕਿਹਾ ਕਿ ਉਹਨਾਂ 40 ਸਾਲ ਕਾਂਗਰਸ ਦੀ ਸੇਵਾ ਕੀਤੀ, ਪਰ ਕਾਂਗਰਸ ਨੇ ਉਹਨਾਂ ਦੇ ਨਾਲ ਮਤਰੇਈ ਮਾਂ ਵਾਲਾ ਵਿਵਹਾਰ ਕੀਤਾ। ਉਹਨਾਂ Sukhbir Singh Badal ਅਤੇ Parkash Singh Badal ਦੀ ਵੀ ਰੱਜਵੀਂ ਤਾਰੀਫ ਕੀਤੀ।
ਦੇਖੋ, ਇਹਨੂੰ ਕਹੀਦਾ ਵਾਟ ਅ ਫਾਲ ਅੰਗਰੇਜ਼ੀ ਚ। ਬਹੁਤ ਵੱਡਾ ਅਖਾਣ ਹੈ ਕਿ ਕਿੰਨਾ ਵੱਡਾ ਇੱਕ ਤਰ੍ਹਾਂ ਨਾਲ ਇਨਸਾਨ, ਇੱਕ ਰਾਇਲਟੀ ਨੂੰ ਬਿਲੋਂਗ ਕਰਨ ਵਾਲਾ ਇੰਨਾ ਛੋਟਾ ਹੋ ਸਕਦਾ ਹੈ ਕਿ ਨਿੱਜੀ ਤੌਰ ਤੇ ਵਿਨਮਰਤਾ ਨਾਲ ਕੁਝ ਕਹੀਆਂ ਹੋਈਆਂ ਗੱਲਾਂ। ਇਹ ਤਾਂ ਬਿਨਾਂ ਸ਼ੱਕ ਇਹ ਗੱਲ ਹੈ ਕਿ ਇੱਕ ਪਾਰਟੀ ਵਿੱਚ 40 ਸਾਲ ਪੰਜ ਪ੍ਰਧਾਨਾਂ ਦੇ ਅੰਡਰ ਕੰਮ ਕਰਕੇ ਮੈਂ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ ਇਹ ਚਾਹੁੰਦਾ ਸੀ ਕਿ ਮੈਂ ਵਿਨਮਰਤਾ ਨਾਲ ਆਪਣੀ ਕੰਮ ਕਰਾਂ ਪਾਰਟੀ ਲਈ, ਲੇਕਿਨ ਉਹਨਾਂ ਨੇ ਇਸ ਨੂੰ ਪੋਲੀਟੀਕਲ ਮੋਟੀਵੇਸ਼ਨ ਨਾਲ ਔਰ ਇੱਕ ਮੈਂ ਸਮਝਦਾ ਵਿਸ਼ਵਾਸਘਾਤ ਨਾਲ, ਔਰ ਇਸ ਤੋਂ ਵੀ ਅਗਰ ਮੈਂ ਕਰੜਾ ਸ਼ਬਦ ਵਰਤ ਲਾਂ ਤਾਂ ਬਹੁਤ ਅਕਿਰਤਘਣਤਾ ਨਾਲ ਇਸ ਗੱਲ ਦਾ ਪ੍ਰਗਟਾਵਾ ਕੀਤਾ ਔਰ ਮੇਰੀ ਪੋਜੀਸ਼ਨ ਨੂੰ ਉਹਨਾਂ ਨੇ ਜਸਟੀਫਾਈ ਕਰਤਾ ਸਾਰੇ Punjab, ਹਿੰਦੁਸਤਾਨ ਔਰ ਦੇਸ਼ ਦੇ ਸਾਹਮਣੇ ਕਿ ਮੈਂ ਕੀ ਸ਼ਬਦ ਲਿਖੇ ਔਰ ਉਹਨਾਂ ਸ਼ਬਦਾਂ ਦਾ ਕੀ ਅਰਥ ਹੈ। ਇਹ ਸਾਰੇ Punjab ਦੇ ਰਾਜਨੀਤਿਕ ਕਾਡਰ ਨੇ, ਚਾਹੇ ਉਹ ਕਿਸੇ ਵੀ ਪਾਰਟੀ ਵਿੱਚ ਕੰਮ ਕਰਦਾ ਹੈ, ਉਹ ਇਸ ਦਾ ਅੰਦਾਜ਼ਾ ਲਾ ਸਕਦਾ ਹੈ। ਇਸ ਕਰਕੇ ਮੈਨੂੰ ਇਸ ਗੱਲ ਦਾ ਕੋਈ, ਮੈਂ ਸਮਝਦਾ ਮੈਨੂੰ ਤਾਂ ਫਖਰ ਹੈ ਕਿ ਮੈਂ ਆਪਣੇ ਵੱਲੋਂ ਜੋ ਸ਼ਬਦ ਕਹੇ, ਲੇਕਿਨ ਪਬਲਿਕ ਡੋਮੇਨ ਵਿੱਚ ਉਹ ਗੱਲਾਂ ਲਿਆਉਣੀਆਂ ਮੈਂ ਇਹ ਸਮਝਦਾ ਕਿ ਬਹੁਤ ਨੀਵਾਂਪਣ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨੇ ਕਿਹਾ ਕਿ ਉਹ 23 ਅਪ੍ਰੈਲ ਨੂੰ ਬਠਿੰਡਾ ਅਤੇ ਫਿਰੋਜ਼ਪੁਰ ਦੀਆਂ ਅਹਿਮ ਸੀਟਾਂ ਤੇ ਉਮੀਦਵਾਰਾਂ ਦੇ ਨਾਮ ਦਾ ਐਲਾਨ ਕਰਨਗੇ। Sukhbir Badal ਸੰਗਰੂਰ ਪੁੱਜੇ, ਜਿੱਥੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਜਗਮੀਤ Singh ਬਰਾੜ ਇੱਕ ਬਹੁਤ ਚੰਗੇ ਬੁਲਾਰੇ ਨੇ ਅਤੇ ਅਕਾਲੀ ਦਲ ਵਿੱਚ ਆਉਣ ਨਾਲ ਅਕਾਲੀ ਦਲ ਨੂੰ ਫਾਇਦਾ ਮਿਲੇਗਾ। ਰਾਜਾ ਵੜਿੰਗ ਨੂੰ ਬਠਿੰਡਾ ਤੋਂ ਚੋਣ ਲੜਨ ਤੇ Sukhbir Badal ਨੇ ਵਧਾਈ ਦਿੱਤੀ ਅਤੇ ਬੈਸਟ ਆਫ ਲੱਕ ਕਿਹਾ। ਉਹਨਾਂ ਕਿਹਾ ਕਿ ਸਾਨੂੰ ਕੋਈ ਫਰਕ ਨਹੀਂ ਪੈਂਦਾ, ਬਠਿੰਡਾ ਵਿੱਚ ਕੋਈ ਵੀ ਆ ਕੇ ਹਾਰ ਕੇ ਜਾ ਸਕਦਾ ਹੈ। Sukhbir Singh Badal ਨੇ ਕਾਂਗਰਸ ਤੇ ਵੀ ਜੰਮ ਕੇ ਭੜਾਸ ਕੱਢੀ।
13 ਦੀ 13।
ਰਾਜਾ ਵੜਿੰਗ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਬਠਿੰਡੇ ਤੋਂ ਜੀ?
ਯਾਰ, ਮੈਂ ਉਹਨੂੰ ਬੈਸਟ ਆਫ ਲੱਕ ਕਹਿੰਦਾ ਕਿਉਂਕਿ ਕਿਉਂਕਿ ਜੋ ਵੀ ਉਮੀਦਵਾਰ ਹੈ ਉਹ ਮੈਦਾਨ ਚ ਆਇਆ, ਵਿਸ਼ ਹਿਮ ਬੈਸਟ ਆਫ ਲੱਕ।
ਅੱਛਾ, ਚੁੱਕਾ ਖੜ ਜਾਓ, ਹਾਂਜੀ।
ਕੋਈ ਕਾਂਗਰਸੀ ਆਪਣੇ 2 ਸਾਲ ਦੇ ਟੈਨਿਓਰ ਬਾਰੇ ਨਹੀਂ ਕਹਿੰਦਾ। ਕਿਤੇ Captain ਨੇ ਨਹੀਂ ਕਿਹਾ ਮੈਂ 2 ਸਾਲਾਂ 'ਚ ਆਹ ਕੰਮ ਕੀਤਾ ਜਾਂ ਆਹ ਕੰਮ। ਮੈਂ ਚੈਲੰਜ ਕਰਦਾ Captain Amrinder Singh ਨੂੰ ਕਿ ਇੱਕ ਚੀਜ਼ ਦੱਸ ਦੇ ਪੂਰੇ 2 ਸਾਲ 'ਚ ਕੀਤੀ ਕੀ ਉਹਨੇ, ਇੱਕ ਨਿਸ਼ਾਨੀ Punjab ਵਾਸਤੇ।
ਕੱਲ ਚੌਪਾਲ ਲਾਈ ਸੀ, ਚੌਪਾਲ ਦੇ ਵਿੱਚ ਗੱਲ ਕੀਤੀ ਸੀ ਵੀ ਚਾਹੇ ਅਸੀਂ ਰੁਜ਼ਗਾਰ ਦੇਵਾਂਗੇ ਨੌਜਵਾਨ ਪ੍ਰਮੁੱਖ ਪਹਿਲੇ ਨੇ ਜੀ।
ਪਿਛਲੇ 70 ਸਾਲਾਂ 'ਚੋਂ ਕਾਂਗਰਸ ਰੋਜ਼ਗਾਰ ਵੀ ਦੇ ਰਹੀ ਹੈ, ਗਰੀਬੀ ਹਟਾਓ ਵੀ ਕਰ ਰਹੀ ਹੈ। ਉਹ ਚੀਜ਼ਾਂ ਪਿਛਲੇ 70 ਸਾਲ ਕਾਂਗਰਸ ਕਰ ਰਹੀ ਹੈ। ਹੁਣ ਕਾਂਗਰਸ ਨੂੰ ਕਹੋ ਜੀ ਪਹਿਲੇ ਡਿਵੈਲਪਮੈਂਟ ਤੇ ਆ ਜਿਹੜੇ ਬਰਗਾੜੀ ਵਾਲੇ ਨਾ, ਇਹਨਾਂ ਨੂੰ ਕਹੋ ਸੜਕਾਂ ਤੇ ਆਉਣ ਕਿ ਜਿਹੜੇ ਗਰੀਬਾਂ ਨੂੰ ਜਿਹੜੀ ਇਹਨਾਂ ਨੇ ਪੈਨਸ਼ਨਾਂ ਬੰਦ ਕਰਤੀਆਂ, ਜਿਹੜੀ ਐਸਸੀ ਸਕਾਲਰਸ਼ਿਪ ਦੇਣੀ ਹੈ ਉਹ ਬੰਦ ਕਰ ਦਿੱਤੀ, ਜਿਹੜੀ ਲਾਅ ਐਂਡ ਆਰਡਰ।
ਉਧਰ ਲੁਧਿਆਣਾ ਤੋਂ ਇੱਕ ਆਜ਼ਾਦ ਉਮੀਦਵਾਰ ਟੀਟੂ ਬਾਣੀਆ ਵੱਲੋਂ ਵੀ ਆਪਣੇ ਨਾਮਜ਼ਦਗੀ ਭਰੇ ਗਏ ਨੇ। ਉਹਨਾਂ Punjab ਦੇ ਵਿੱਚ ਰਵਾਇਤੀ ਨਸ਼ਿਆਂ ਦੀ ਖੇਤੀ ਨੂੰ ਕਾਨੂੰਨ ਅਨੁਸਾਰ ਕਰਵਾਏ ਜਾਣ ਦੀ ਮੰਗ ਕੀਤੀ। ਵੱਖਰੇ ਅੰਦਾਜ਼ ਵਿੱਚ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ।
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਜੀ ਕਿ ਵੀ ਖਸਖਸ ਦੀ ਖੇਤੀ ਦੇ ਹਾਰ ਮੇਰੇ ਯਾਰਾਂ ਦੋਸਤਾਂ ਨੇ ਪਾਏ ਆ। ਅਸੀਂ ਲੰਮੇ ਸਮੇਂ ਤੋਂ ਮੰਗ ਕਰ ਰਹੇ ਹਾਂ ਵੀ Punjab ਦੇ ਵਿੱਚ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ, ਪਰ ਸਰਕਾਰਾਂ ਸੁੱਤੀਆਂ ਪਈਆਂ ਨੇ। ਬਾਕੀ ਸੂਬਿਆਂ ਦੇ ਵਿੱਚ ਜਦੋਂ ਖਸਖਸ ਦੀ ਖੇਤੀ ਆ, ਮੈਂ ਤਾਂ ਸਰਕਾਰਾਂ ਨੂੰ ਪੁੱਛਦਾ ਵਾਂ ਵੀ Punjab ਦੇ ਵਿੱਚ ਕੀ ਗੋਲੀ ਲੱਗੀ ਹੋਈ ਆ? ਸਾਡਾ ਜਿਹੜਾ ਕਿਸਾਨ ਆ, ਅੰਨਦਾਤਾ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਉਹਨਾਂ ਨੌਜਵਾਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਮੈਂ ਗੰਦਲੇ ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਫਿਰ ਮੈਨੂੰ ਲੋਕੀ ਕਿਉਂ ਨਹੀਂ ਪਸੰਦ ਕਰਨਗੇ? ਕੀ ਇਹਨਾਂ ਨੂੰ ਪਸੰਦ ਕਰਨਗੇ ਜਿਨ੍ਹਾਂ ਨੇ ਸਾਡਾ ਪਾਣੀ ਖਰਾਬ ਕਰਤਾ? ਡਾਕਟਰ ਗਾਂਧੀ ਜੀ ਦੀ ਮੈਂ ਇੱਜ਼ਤ ਮਾਣ ਕਰਦਾ ਵਾਂ ਤੇ ਪਟਿਆਲੇ ਵਾਲਿਆਂ ਨੂੰ ਬੇਨਤੀ ਕਰਦਾ ਵੀ ਵੋਟਾਂ ਉਹਨਾਂ ਨੂੰ ਪਾਇਓ, ਡਾਕਟਰ ਗਾਂਧੀ ਨੂੰ ਪਾਇਓ, ਕਿਉਂਕਿ ਉਹ ਵੀ ਲੋਕਾਂ ਦੀ ਜਿਹੜੀ ਹੈਗੀ ਮੰਗ ਨੂੰ ਚੁੱਕ ਰਹੇ ਨੇ ਕਰਾਂ। ਬਾਕੀ ਤੁਸੀਂ ਪਾਰਟੀ ਦੀ ਗੱਲ ਕੀਤੀ ਆ, ਖਿਚੜੀ ਆ, ਪਾਰਟੀ ਨਹੀਂ ਮੈਂ ਕਹਿੰਦਾ ਇਹਨਾਂ ਨੂੰ।
ਸਾਰੇ ਬੰਦੇ ਕਹਿੰਦੇ ਆ ਮੈਂ ਕੁਰਸੀ ਦਾ ਲਾਲਚ ਨਹੀਂ, ਮੈਂ ਸੇਵਾ ਕਰਨੀ ਆ, ਮੈਂ ਕੁਰਸੀ, ਲੇਕਿਨ ਲਾਲਚ ਕੁਰਸੀ ਦਾ ਹੀ ਆ। ਜੇ ਆ ਕੁਰਸੀ ਦਾ ਲਾਲਚ ਨਾ ਹੁੰਦਾ ਤਾਂ ਸਾਰੇ ਗਾਂਧੀ ਹੁਣੀ, Bains ਬ੍ਰਦਰ, ਖਹਿਰੇ ਹੁਣੀ, ਜਿੰਨੇ ਵੀ ਪਾਰਟੀਆਂ ਨੇ ਇਹਨਾਂ ਨੇ ਗੱਠਜੋੜ ਕੀਤਾ, ਇੱਕ ਝੰਡੇ ਥੱਲੇ ਆਉਂਦੇ।
ਉਧਰ ਪਰਮਿੰਦਰ Singh ਢੀਂਡਸਾ ਬਿਨਾਂ ਸੁਖਦੇਵ Singh ਢੀਂਡਸਾ ਦੇ ਚੋਣ ਪ੍ਰਚਾਰ ਵਿੱਚ ਰੁੱਝੇ ਹੋਏ ਨੇ। ਥਾਂ ਥਾਂ ਜਾ ਕੇ ਪਰਮਿੰਦਰ Singh ਢੀਂਡਸਾ ਲੋਕਾਂ ਨੂੰ ਕਾਂਗਰਸ ਦੀਆਂ ਨੀਤੀਆਂ ਬਾਰੇ ਜਾਗਰੂਕ ਕਰ ਰਹੇ ਨੇ। ਪਰਮਿੰਦਰ ਢੀਂਡਸਾ ਦਾ ਕਹਿਣਾ ਹੈ ਕਿ ਕਾਂਗਰਸ ਦੀਆਂ ਨੀਤੀਆਂ ਨੇ Punjab ਦਾ ਬਹੁਤ ਨੁਕਸਾਨ ਕੀਤਾ।
ਅਸੀਂ ਕਾਂਗਰਸ ਛੱਡ ਕੇ ਅਕਾਲੀ ਦਲ 'ਚ ਸ਼ਾਮਲ ਹੋਏ ਹਾਂ ਜੀ, ਕਿਉਂਕਿ ਕਾਂਗਰਸ ਦੇ ਪਿਛਲੇ 5 ਸਾਲਾਂ ਦੇ ਵਿਕਾਸ ਸਾਨੂੰ ਕੁਛ ਵੀ ਨਹੀਂ ਹੋਇਆ। ਬਾਕੀ ਸਾਡੇ ਨਾਲ ਪਿੰਡ 'ਚ ਵੀ ਧੱਕੇਸ਼ਾਹੀ ਹੁੰਦੀ ਰਹੀ ਹੈ ਕਾਂਗਰਸ ਦੇ ਵਰਕਰਾਂ ਕੰਨੀਓਂ, ਇਸ ਕਰਕੇ ਅਸੀਂ ਉਹ ਛੱਡ ਕੇ ਅਕਾਲੀ ਦਲ 'ਚ ਸ਼ਾਮਲ ਹੋਏ ਹਾਂ। ਹਾਂਜੀ, ਕੇਵਲ Singh ਢਿੱਲੋਂ ਜੀ ਖੜ੍ਹੇ ਹੋਏ ਨੇ। ਅਸੀਂ ਬਹੁਤ ਟਾਈਮ ਲੰਬੇ ਸਮੇਂ ਤੋਂ ਸਾਡੇ ਬਜ਼ੁਰਗਾਂ ਤੋਂ ਲੈ ਕੇ ਕਾਂਗਰਸ ਨਾਲ ਸੀਗੇ, ਪਰ ਅਸੀਂ ਹੁਣ ਅਕਾਲੀ ਦਲ 'ਚ ਸ਼ਾਮਲ ਹੋਏ ਹਾਂ ਅੱਜ ਸਰਦਾਰ ਪਰਮਿੰਦਰ Singh ਢੀਂਡਸਾ ਦੀ ਅਗਵਾਈ ਹੇਠ।
ਦੇਖੋ, ਅੱਜ ਬੜੀ ਖੁਸ਼ੀ ਇਹ ਗੱਲ ਹੈ ਕਿ ਤਕਰੀਬਨ 200 ਪਰਿਵਾਰ ਹੰਡਿਆਏ ਦੇ ਵਿੱਚ ਨੌਜਵਾਨ ਅਤੇ ਉਹਨਾਂ ਦੇ ਪਰਿਵਾਰ ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਨੇ। ਜ਼ਿਆਦਾਤਰ ਆਮ ਆਦਮੀ ਪਾਰਟੀ 'ਚ ਤੇ ਕੁਝ ਕਾਂਗਰਸ ਚੋਂ ਜਿਹੜੇ ਪਰਿਵਾਰ ਜਿਨ੍ਹਾਂ ਨੇ ਪਿਛਲੇ 5-7 ਸਾਲ ਤੋਂ ਉਧਰ ਜੁੜੇ ਹੋਏ ਸੀ, ਅੱਜ ਸਾਰੇ ਆਪਣੇ ਸਾਥੀਆਂ ਸਮੇਤ ਇਕੱਠੇ ਇੱਧਰ ਸ਼ਾਮਲ ਹੋਏ ਨੇ। ਮੈਂ ਧੰਨਵਾਦ ਕਰਦਾ ਲੱਖੀ ਜੀ ਦਾ ਅਤੇ ਸਾਰੇ ਸਾਡੇ ਹੰਡਿਆਏ ਦੇ ਐਮਸੀ ਸਾਹਿਬਾਨ ਦਾ, ਪਾਰਟੀ ਦੀ ਜਥੇਬੰਦੀ ਦਾ। ਦੇਖੋ, ਮਾਯੂਸ ਹੋ ਗਏ ਨੇ ਆਮ ਆਦਮੀ ਪਾਰਟੀ ਤੋਂ ਅਤੇ ਕਾਂਗਰਸ ਤੋਂ। ਉਹਨਾਂ ਨੂੰ ਕੋਈ ਆਸ ਦੀ ਕਿਰਨ ਨਹੀਂ ਦਿਖ ਰਹੀ ਉਧਰ। ਉਹਨਾਂ ਨੂੰ ਇਹ ਲੱਗ ਗਿਆ ਕਿ ਸਾਡੇ ਨਾਲ ਧੋਖਾ ਹੋਇਆ ਪਿਛਲੀਆਂ ਚੋਣਾਂ ਦੇ ਵਿੱਚ, ਵੀ ਸਾਨੂੰ ਗੁੰਮਰਾਹ ਕਰਕੇ ਵੋਟਾਂ ਲਈਆਂ, ਪਰ ਜੋ ਸੱਚਾਈ ਸੀ ਉਹ ਕਿਤੇ ਕੋਹਾਂ ਦੂਰ ਸੀ। ਗੱਲਾਂ ਬਹੁਤ ਵੱਡੀਆਂ ਵੱਡੀਆਂ ਕੀਤੀਆਂ, ਪਰ ਲੋਕਾਂ ਦੇ ਹੱਥ ਨਿਰਾਸ਼ਤਾ ਲੱਗੀ। ਸੋ ਉਸ ਨਿਰਾਸ਼ਤਾ ਦੇ ਕਾਰਨ ਉਸ ਤੋਂ ਦੁਖੀ ਹੋ ਕੇ ਆਮ ਆਦਮੀ ਪਾਰਟੀ ਤੋਂ ਤੇ ਕਾਂਗਰਸ ਤੋਂ ਇਹ ਸਾਰੇ ਪਰਿਵਾਰ ਸ਼ਾਮਲ ਹੋਏ।
Punjab ਵਿੱਚ ਸਿਆਸੀ ਮਾਹੌਲ ਗਰਮਾਇਆ ਹੋਇਆ ਅਤੇ ਸਾਰੇ ਲੀਡਰ ਆਪਣੀ ਆਪਣੀ ਗੱਲ ਰੱਖ ਰਹੇ ਨੇ ਅਤੇ ਵਿਰੋਧੀ ਪਾਰਟੀਆਂ ਨੂੰ ਨਿੰਦ ਰਹੇ ਨੇ। ਆਓ ਸੁਣਦੇ ਹਾਂ Punjab ਦੇ ਬਿਲਕੁਲ ਤਾਜ਼ਾ ਪੋਲੀਟੀਕਲ ਰਿਐਕਸ਼ਨ।
ਦੇਖੋ, ਅੱਜ ਮੈਂ ਸਵੇਰ ਦਾ ਹਲਕਾ ਲਹਿਰਾ ਗਾਗਾ ਕੀਤਾ। ਸਭ ਤੋਂ ਪਹਿਲਾਂ ਅਸੀਂ ਗਿਆਂਗੇ ਖਨੌਰੀ, ਮੰਡਵੀ, ਮਨਿਆਣਾ, ਬਹੁਤ ਸਾਰੀਆਂ ਮੰਡੀਆਂ 'ਚ ਗਿਆ, ਹੁਣ ਮੂਨਕ ਆਇਆਂਗੇ। ਹਰ ਜਗ੍ਹਾ ਤੇ ਦੇਖਿਆ ਗਿਆ ਕਿ ਕਿਸਾਨ ਬਹੁਤ ਪਰੇਸ਼ਾਨ ਆ। ਕਿਸਾਨ ਧਰਨਿਆਂ ਤੇ, ਸਰਕਾਰ ਝੂਠੇ ਦਾਅਵੇ ਕਰੀ ਜਾ ਰਹੀ ਹੈ ਵੀ ਅਸੀਂ ਕਣਕ ਚੱਕ ਰਹੇ ਹਾਂ। ਕਣਕ ਮੈਂ ਸਮਝਦਾ ਕਿਸੇ ਮੰਡੀ 'ਚ 10,000, ਕਿਸੇ 'ਚ 1000 ਜਿਹੜਾ ਕੱਟਾ ਭਰਿਆ ਜਾ ਰਿਹਾ ਔਰ ਲਗਾਤਾਰ ਜਿਹੜੀ ਮੰਡੀ ਆਪਾਂ ਦੇਖ ਸਕਦੇ ਹਾਂ ਬਿਲਕੁਲ ਭਰੀ ਖੜੀ ਆ। ਮੂਨਕ ਦੀ ਮੰਡੀ ਬਿਲਕੁਲ ਭਰੀ ਖੜੀ ਆ। ਪ੍ਰਸ਼ਾਸਨ ਸੁੱਤਾ ਪਿਆ ਗਾ ਔਰ ਸਰਕਾਰ ਜਾਣਬੁੱਝ ਕੇ ਕਿਸਾਨਾਂ ਦੀ ਜਿਹੜੀ ਕਣਕ ਆ ਲਿਫਟਿੰਗ ਨਹੀਂ ਕਰ ਰਹੀ। ਦੇਖੋ, ਚੋਣਾਂ ਦਾ ਮੌਸਮ ਚੱਲ ਰਿਹਾ, ਆਹ ਲੋਕਾਂ ਦਾ ਮੁੱਦਾ ਗਾ। ਆਹ ਕਣਕ ਦੀ ਖਰੀਦ ਜਿਹੜੀ ਹੈਗੀ ਆ ਲੋਕਾਂ ਦਾ ਮੁੱਦਾ ਗਾ। ਇਹ ਲੋਕਾਂ ਨਾਲ, ਕਿਸਾਨਾਂ ਨਾਲ ਜੁੜਿਆ ਹੋਇਆ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਆੜ੍ਹਤੀਆਂ ਨਾਲ ਜੁੜਿਆ ਹੋਇਆ ਮੁੱਦਾ ਗਾ, ਸੈਲਰਾਂ ਨਾਲ ਜੁੜਿਆ ਹੋਇਆ ਮੁੱਦਾ ਗਾ। ਜੇ ਸਰਕਾਰ ਇਹਨੂੰ ਹੱਲ ਨਹੀਂ ਕਰ ਰਹੀ, ਜਦ ਕਿ 19 ਤਰੀਕ ਨੂੰ ਵੋਟਾਂ ਪੈਣੀਆਂ ਨੇ Punjab ਦੇ ਵਿੱਚ, ਫਿਰ ਸਰਕਾਰ ਕੀ ਭਾਲਦੀ ਹੈ ਲੋਕਾਂ ਤੋਂ?
ਉਧਰ ਬਰਨਾਲਾ ਵਿੱਚ ਕਈ ਥਾਈਂ ਟਰੱਕ ਆਪਰੇਟਰ ਯੂਨੀਅਨ ਦੇ ਮੈਂਬਰਾਂ ਵੱਲੋਂ ਅਜਿਹੇ ਪੋਸਟਰ ਲਾ ਦਿੱਤੇ ਗਏ ਨੇ, ਜਿਸ ਵਿੱਚ ਕਿਹਾ ਗਿਆ ਕਿ ਕਾਂਗਰਸ ਦਾ ਉਮੀਦਵਾਰ ਸਾਡੇ ਕੋਲੇ ਵੋਟਾਂ ਮੰਗਣ ਨਾ ਆਵੇ।
ਟਰੱਕ ਆਪਰੇਟਰ ਯੂਨੀਅਨ ਨੇ ਕਾਂਗਰਸ ਦਾ ਵਿਰੋਧ ਕੀਤਾ ਹੈ। ਅਸਲ ਦੇ ਵਿੱਚ ਟਰੱਕ ਆਪਰੇਟਰ ਯੂਨੀਅਨ ਨੂੰ ਲੱਗਦਾ ਹੈ ਕਿ ਕਾਂਗਰਸ ਦੀ ਸਰਕਾਰ ਨੇ ਉਹਨਾਂ ਦਾ ਕਾਰੋਬਾਰ ਬਚਾਉਣ ਲਈ ਕੋਈ ਯਤਨ ਨਹੀਂ ਕੀਤੇ। ਟਰੱਕ ਯੂਨੀਅਨ ਦੇ ਸਾਬਕਾ ਪ੍ਰਧਾਨ ਦਰਸ਼ਨ Singh ਅਤੇ ਟਰੱਕ ਯੂਨੀਅਨ ਦੇ ਆਗੂ ਗੁਰਪ੍ਰੀਤ Singh ਕੀ ਕਹਿ ਰਹੇ ਨੇ, ਆਓ ਸੁਣਦੇ ਹਾਂ।
ਇਹ ਮੇਰੇ ਭਰਾ ਨੇ, ਦੋਨੇ ਪ੍ਰਧਾਨ ਖੜੇ ਨੇ ਜਿਹੜੇ, ਇਹ ਜਿੰਨੇ ਵੀ ਆਪਰੇਟਰ ਖੜੇ ਆ, ਇਹਨਾਂ ਨੂੰ ਕਾਂਗਰਸ ਸਰਕਾਰ ਨੇ ਜਿੱਦੇ ਦੀ ਆਈ ਆ ਖਤਮ ਕਰਤਾ। ਤੇ ਇਹਨਾਂ ਨੇ ਪੋਸਟਰ ਛਪਾਏ ਆ ਹੁਣ ਜਿਹੜੇ, ਇਹਨਾਂ ਨੇ ਪੂਰੇ ਬਰਨਾਲੇ ਤੇ ਸੰਗਰੂਰ ਦੇ ਵਿੱਚ ਕਾਂਗਰਸ ਸਰਕਾਰ ਦਾ ਵਿਰੋਧ ਕਰਨਾ ਹੈ। ਇਹਨਾਂ ਨੇ ਸਾਰੇ ਘਰ ਘਰ ਜਾ ਰਹੇ ਆ, ਘਰ ਘਰ ਜਾ ਕੇ ਕੰਪੇਨ ਕਰ ਰਹੇ ਆ ਵੀ ਤੁਸੀਂ ਕਾਂਗਰਸ ਨੂੰ ਵੋਟ ਨਹੀਂ ਪਾਉਣੀ। ਇਹਨਾਂ ਨੂੰ ਗਰੀਬਾਂ ਨੂੰ ਮਾਰਤਾ ਜੀ, ਗਰੀਬਾਂ ਕੋਲੇ ਕੱਖ ਨਹੀਂ ਛੱਡਿਆ। ਆਹ ਗੱਡੀਆਂ ਦੇਖੋ ਜੇ ਤਾਂ ਟਰੱਕ ਖੜੇ ਆ, ਇਹਨੇ ਸਾਰੇ ਪੀਪੇ ਬਣੇ ਖੜੇ ਆ ਸਾਰੇ ਜੀ। ਜਿੱਦਾਂ ਦੀ ਸਰਕਾਰ ਆਈ ਇਹਨਾਂ ਨੇ ਖਤਮ ਕਰਤਾ ਜੀ।
ਜੋ ਕਿ ਲਗਾਤਾਰ ਲੰਮੇ ਅਰਸੇ ਤੋਂ 5-6 ਸਾਲ ਟਰੱਕ ਯੂਨੀਅਨ ਦੀ ਪ੍ਰਧਾਨਗੀ ਕਰਨ ਦਾ ਮੌਕਾ ਮਿਲਿਆ। ਜੋ ਵੀ ਪੇਮੈਂਟ ਸੀਜ਼ਨ ਦੀ ਹੁੰਦੀ ਸੀ ਜਾਂ ਟੈਂਡਰ ਹੁੰਦੇ ਸੀ, ਟਰੱਕ ਯੂਨੀਅਨ ਦੇ ਨਾਂ ਪਾਏ ਜਾਂਦੇ ਸੀ, ਆਪਰੇਟਰਾਂ ਨੂੰ ਪੂਰੀ ਦੀ ਪੂਰੀ ਪੇਮੈਂਟ ਦਿੱਤੀ ਜਾਂਦੀ ਸੀ। ਪਰ ਜਦੋਂ ਦੀ ਕਾਂਗਰਸ ਸਰਕਾਰ ਆਈ ਹੈ, ਇਹਨਾਂ ਨੇ ਆਪਦੇ ਬੰਦਿਆਂ ਨੂੰ ਟੈਂਡਰ ਦੇ ਕੇ, ਘੱਟ ਰੇਟਾਂ ਦੇ ਟੈਂਡਰ ਦੇ ਕੇ ਆਪਰੇਟਰਾਂ ਦਾ ਬੁਰਾ ਹਾਲ ਕਰਤਾ, ਟਰੱਕ ਯੂਨੀਅਨ ਨੂੰ ਜਿੰਦਾ ਲਵਾਤਾ, ਗੱਡੀਆਂ ਕਬਾੜੀਆਂ ਨੂੰ ਵਿਕਾਤੀਆਂ। ਪਰ ਅਸੀਂ ਕਾਂਗਰਸ ਪਾਰਟੀ ਕੋਲੇ 3-4 ਵਾਰੀ ਅਕਾਲੀ ਹੋਣ ਦੇ ਨਾਤੇ ਕਾਂਗਰਸ ਪਾਰਟੀ ਕੋਲੇ ਗਏ ਵੀ ਸਾਡੇ ਆਪਰੇਟਰਾਂ ਨੂੰ ਜਿਹੜਾ ਬਣਦਾ ਮਾਣ ਸਨਮਾਨ ਦਿੱਤਾ ਜਾਵੇ, ਟੈਂਡਰ ਦਿੱਤੇ ਜਾਣ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ।
ਤੇ ਜਾਂਦੇ ਜਾਂਦੇ ਇੱਕ ਵਾਰੀ ਫੇਰ ਇੱਕ ਨਜ਼ਰ ਇਸ ਵੇਲੇ ਤੱਕ ਦੀਆਂ ਚੋਣਵੀਆਂ ਤੇ ਖਾਸ-ਖਾਸ ਸੁਰਖੀਆਂ ਤੇ। Punjab ਵਿੱਚ ਨਾਮਜ਼ਦਗੀਆਂ ਭਰਨ ਦਾ ਸਿਲਸਿਲਾ ਹੋਇਆ ਸ਼ੁਰੂ। Punjab ਵਿੱਚ ਕਈ ਥਾਈਂ ਉਮੀਦਵਾਰਾਂ ਨੇ ਭਰੇ ਨਾਮਜ਼ਦਗੀ ਪੱਤਰ। ਜਲੰਧਰ ਵਿੱਚ ਸੰਤੋਖ ਚੌਧਰੀ ਨੇ ਦਾਖਲ ਕੀਤੇ ਆਪਣੇ ਕਾਗਜ਼, Captain Amrinder Singh ਨਾਲ ਰਹੇ ਮੌਜੂਦ। ਇਸ ਤੋਂ ਪਹਿਲਾਂ Captain ਮਹਿੰਦਰ ਕੇਪੀ ਦੇ ਗਏ ਘਰ, ਮਹਿੰਦਰ ਕੇਪੀ ਨੂੰ ਮਨਾਇਆ, ਕੇਪੀ ਵੀ ਕਾਗਜ਼ ਭਰਨ ਆਏ ਨਾਲ। ਸੰਗਰੂਰ ਵਿੱਚ Sukhbir Badal ਦਾ ਐਲਾਨ, 23 ਅਪ੍ਰੈਲ ਨੂੰ ਐਲਾਨਾਂਗੇ ਬਠਿੰਡਾ ਅਤੇ ਫਿਰੋਜ਼ਪੁਰ ਲਈ ਉਮੀਦਵਾਰ। Captain Amrinder ਨੇ ਕਿਹਾ, ਬੀਬੀ ਹਰਸਿਮਰਤ ਕੌਰ ਦੇ ਬਿਆਨਾਂ ਨਾਲ ਨਹੀਂ ਪੈਂਦਾ ਕੋਈ ਫਰਕ। Punjab ਦੀ ਸਿਆਸਤ ਗਰਮਾਈ, ਅਕਾਲੀ ਅਤੇ ਕਾਂਗਰਸੀ ਹੋਏ ਆਹਮੋ ਸਾਹਮਣੇ। ਬਠਿੰਡਾ ਵਿੱਚ ਰਾਜਾ ਵੜਿੰਗ ਅਤੇ ਬੀਬੀ ਹਰਸਿਮਰਤ ਕੌਰ Badal ਵੀ ਇੱਕ ਦੂਜੇ ਖਿਲਾਫ ਦੇ ਰਹੇ ਨੇ ਬਿਆਨ। ਬਰਨਾਲਾ ਵਿੱਚ ਪਰਮਿੰਦਰ ਢੀਂਡਸਾ ਕਰ ਰਹੇ ਨੇ ਕਾਂਗਰਸ ਤੇ ਤਿੱਖੇ ਸਿਆਸੀ ਹਮਲੇ। ਅੰਮ੍ਰਿਤਸਰ ਵਿੱਚ ਗੁਰਜੀਤ ਔਜਲਾ ਨੇ ਕਿਹਾ, ਕੋਈ ਵੀ ਆ ਜਾਏ ਸਾਹਮਣੇ, ਨਹੀਂ ਪੈਂਦਾ ਕੋਈ ਫਰਕ। ਅਕਾਲੀ ਦਲ ਦੇ ਸਾਬਕਾ ਆਗੂ ਮਦਨ ਲਾਲ ਬੱਗਾ ਦੁਬਾਰਾ ਅਕਾਲੀ ਦਲ ਵਿੱਚ ਹੋਏ ਸ਼ਾਮਲ। Sukhbir Badal ਆਪਣੀ ਪੁਰਾਣੀ ਕਹੀ ਗੱਲ ਤੋਂ ਮੁੜੇ। Sukhbir ਨੇ ਕਿਹਾ ਸੀ ਕਿਸੇ ਕੀਮਤ ਤੇ ਨਹੀਂ ਸ਼ਾਮਲ ਕਰਾਂਗੇ ਮਦਨ ਲਾਲ ਬੱਗਾ ਨੂੰ। ਮਦਨ ਲਾਲ ਬੱਗਾ ਨੇ ਕਿਹਾ, ਅਕਾਲੀ ਦਲ ਮੇਰਾ ਪਰਿਵਾਰ।
ਬਰਨਾਲਾ ਵਿਖੇ ਟਰੱਕ ਆਪਰੇਟਰਾਂ ਨੇ ਕਾਂਗਰਸ ਨੂੰ ਵੋਟਾਂ ਨਾ ਮੰਗਣ ਆਉਣ ਲਈ ਲਾਏ ਪੋਸਟਰ। ਆਮ ਆਦਮੀ ਪਾਰਟੀ ਦੇ ਆਗੂ ਪੁੱਜੇ ਲੁਧਿਆਣਾ। ਅਮਨ ਅਰੋੜਾ ਨੇ ਕਿਹਾ, ਅਕਾਲੀ ਭਾਜਪਾ ਖੇਡ ਰਹੇ ਨੇ ਫਰੈਂਡਲੀ ਮੈਚ। Navjot Sidhu ਨੇ ਕਿਹਾ, ਬਠਿੰਡੇ ਵਿੱਚ ਵੀ ਅਤੇ ਬਾਦਲਾਂ ਦੇ ਖਿਲਾਫ ਵੀ ਕਰਾਂਗੀ ਚੋਣ ਪ੍ਰਚਾਰ। Punjab ਇਸ ਵੇਲੇ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਦੇ ਨਾਲ ਫਿਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ। ਧੰਨਵਾਦ।